ਥੱਲੇ ਲੈ ਕੇ ਆਓ, ਥੱਲੇ। ਆ ਜਾਵੇ, ਆ ਜਾਵੇ, ਥੱਲੇ ਆ ਜਾਵੇ। ਥੱਲੇ ਭੇਜੋ ਜੇ ਚੰਨੀ ਨਹੀਂ ਆ ਰਿਹਾ ਐਮਐਲਏ ਨੂੰ ਸੁਖਬੀਰ ਬਾਦਲ ਵੀ ਲਾਵੇ ਥੱਲੇ ਜਗ੍ਹਾ।
ਸਿਆਸਤ ਵੋਟਾਂ ਕਰਕੇ ਆਉਂਦੇ
ਹਾਂ ਹਾਂ, ਲਿਆਓ ਲਿਆਓ, ਇਹਨਾਂ ਨੂੰ ਉਰੇ ਲੈ ਕੇ ਆਓ।
ਇਹਦਾ ਫੋਟੋ ਵਾਲੇ ਨਹੀਂ ਜੀ ਸਾਰੇ, ਕੋਈ ਫਾਇਦਾ ਨਹੀਂ ਗਾ।
ਸਾਰੀ ਜਿਹੜਾ ਜਿਹੜਾ ਮਰਜ਼ੀ ਆ ਜਾਵੇ, ਸਭ ਫੋਟੋ ਖਾਤਰ ਆਉਂਦੇ ਆ।
ਜਿਹੜਾ ਐਮਪੀ ਆਵੇ, ਦੇਖੋ ਐਮਐਲਏ ਸਾਹਿਬ ਆਏ ਆ ਡਾਕਟਰ ਚੰਨੀ, ਉਹ ਵੀ ਥੱਲੇ ਚੱਕ ਕੇ ਗਏ। ਚਰਨਜੀਤ ਚੰਨੀ ਮੁੱਖ ਮੰਤਰੀ, ਉਹ ਵੀ ਚੱਕ ਕੇ ਗਏ। ਇਹਨਾਂ ਨੂੰ ਵੀ ਲਿਆਓ ਥੱਲੇ।
ਉੱਥੇ ਮੇਰੇ ਬਾਪੂ ਦਰਿਆ ਦੇ ਵਿੱਚ ਨੇ, 3 ਦਿਨਾਂ ਤੋਂ ਲੱਗੇ ਹੋਏ ਨੇ, ਮੇਰੇ ਪਿੰਡ ਵਾਲੇ ਲੱਗੇ ਆ ਸਰ। ਇੱਕ ਵਾਰੀ ਉਹਨਾਂ ਕੰਨੀ ਜਾ ਕੇ ਤਾਂ ਦੇਖੋ ਜੀ।
ਮੇਰੇ ਪਸਾ ਕੀ ਹੈ, ਲੋਕੀ ਫਿਰ ਨਾ ਪਤਾ ਕੀ ਹੁੰਦਾ ਹੈ, ਇੰਨੇ ਇੱਕ ਦੂਜੇ ਨੂੰ ਧੱਕਾ ਮਾਰਦੇ ਆ, ਕੰਮ ਰੁਕ ਜੂਗਾ, ਕੰਮ ਰੁਕ ਜੂਗਾ।
ਤੁਹਾਡਾ ਸਤਿਕਾਰ ਕਰਦੇ ਆ ਜੀ।
ਨਹੀਂ, ਮੈਂ ਉਹੀ ਕਹਿ ਰਿਹਾ ਨਾ, ਕੰਮ ਰੁਕ ਜੂਗਾ ਸਾਰੇ। ਮੈਂ ਆਉਣਾ ਨਾ।
ਸਰ, ਉਹਨਾਂ ਦੀ ਸੇਫਟੀ ਲਈ ਕੁਝ ਕਰੋ ਜੀ।
ਨਾਲ ਦੀ ਨਾਲ ਹੀ ਜਿਹੜੀਆਂ 5-500 ਦੀਆਂ ਦੱਥੀਆਂ ਸੁਖਬੀਰ ਸਿੰਘ ਬਾਦਲ ਉਹ ਫੜਾਉਂਦੇ। ਸਰ, ਇਹ ਕਿਹਨੂੰ ਸਾਰੇ ਮੌਤਬਾਰ ਬੰਦਿਆਂ ਨੂੰ ਫੜਾਇਆ ਜਾਏਗਾ ਪੈਸਾ, ਮੌਤਬਾਰ ਬੰਦਿਆਂ ਨੂੰ।
ਪੈਸੇ ਹੇਠਾਂ ਜਾ ਕੇ ਵੀ ਦੇ ਸਕਦੇ ਸੰਗਤ, ਜਿਹੜਾ ਫੌਜੀ ਵੀਰਾਂ ਨੂੰ ਵੀ ਮਿਲ ਲੈਂਦੇ। ਉਹ ਜਿਹੜੇ ਆਪਣੇ ਬਾਰਡਰ ਤੇ ਰਾਖੀ ਕਰਦੇ, ਉੱਥੇ ਵੀ ਮਰਦੇ, ਉਰੇ ਵੀ ਮਰਦੇ ਆ।
ਸਾਡੀ ਸਿੱਖ ਸੰਗਤ ਦਾ ਪੈਸਾ ਹੈ, ਤੁਹਾਡਾ ਗੁਰੂ ਗ੍ਰੰਥ ਸਾਹਿਬ ਨਹੀਂ ਬਖਸ਼ਿਆ ਇਹ ਲੋਕਾਂ ਨੇ। ਤੁਸੀਂ ਫੇਰ ਇਹਨਾਂ ਸਰਕਾਰਾਂ ਦੇ ਤਲਵੇ ਚੱਟਦੇ ਫਿਰਦੇ ਆ।
ਆਹ 2 ਲੱਖ ਰੁਪਏ ਤਾਂ ਹੁਣ ਫੜ ਲਓ, ਹੋਰ ਪੈਸੇ ਦੀ ਲੋੜ ਹੈ ਮੈਂ ਸ਼ਾਮ ਨੂੰ ਕੱਲ ਤੇ 1000 ਲੀਟਰ। ਇੱਕ ਮਿੰਟ, ਤੁਸੀਂ ਐਂ ਕਰੋ,
ਡੀਜ਼ਲ ਨੂੰ 1500 ਲੀਟਰ ਕਰ ਦਿਓ।
ਹੋ ਜਾਊਗਾ, 1000 ਆ ਗਿਆ, ਹੋਰ ਆ ਜਾਊਗਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, 1000 ਆ ਗਿਆ, ਤੁਹਾਨੂੰ ਚਾਹੀਦਾ ਕਿੰਨਾ?
ਓਨਲੀ ਜੀ ਗੱਲ ਮੇਰੀ ਹੋਈ। ਹਾਂਜੀ ਹਾਂਜੀ। ਨਹੀਂ, 1500 ਸਾਨੂੰ ਦੇ ਦਿਓ। ਖੇੜਾ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ 1500 ਕਰ ਦੂੰਗਾ ਮੈਂ ਕਰਕੇ।
ਨਹੀਂ, ਮੈਨੂੰ ਤੁਹਾਡੇ ਮਨ ਚ ਕਿੰਨਾ ਚਾਹੀਦਾ ਹੈ?
1500 ਸਾਨੂੰ ਦੇ ਦਿਓ ਜੀ, ਕਰ ਦਿਓ।
ਐਂ ਕਰ, 2000, 2000 ਹੋਰ ਆ ਜਾਂਦਾ, 1000 ਆ ਗਿਆ, 5000 ਲੀਟਰ ਭੇਜ ਦੇਣਾ ਡੀਜ਼ਲ, 5000 ਲੀਟਰ।
1000 ਆ ਗਿਆ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਲਾਤ ਦੇਖੋ ਆਪਣੇ ਪੰਜਾਬੀਆਂ ਦੇ, ਇਹ ਤਲਵੇ ਚੱਟ ਲਏ ਲੋਕਾਂ ਨੇ ਆ ਕੇ, 2-5 ਮਿੰਟ ਵੀ ਨਹੀਂ ਖੜਿਆ ਗਿਣ ਕੇ।
ਦੇਖੋ, ਆਪਾਂ ਨੂੰ ਆਪ ਖੜਾ ਹੋਣਾ ਪੈਣਾ ਨਾ ਸਰਕਾਰ।
ਖੜੇ ਆ ਜੀ ਇਲਾਕਾ।
ਤੁਹਾਨੂੰ ਮਦਦ ਕਿਸ ਚੀਜ਼ ਦੀ ਚਾਹੀਦੀ, ਮੈਂ ਭੇਜਾਂ ਜਿਹੜੀ ਮੈਂ ਚੀਜ਼ਾਂ, ਤੇਲ ਭੇਜ ਦਿੰਦਾ।
2 ਲੱਖ ਰੁਪਇਆ ਦੇ ਕੇ 1000 ਲੀਟਰ ਤੇਲ।
ਵੀਰੇ ਸਾਨੂੰ ਲੋੜ ਨਹੀਂ ਚੋਰੀ ਦੇ ਪੈਸੇ ਦੀ, ਲੋੜ ਨਹੀਂ ਇਹ ਗੋਲਕਾਂ ਦੇ ਪੈਸੇ ਦੀ ਲੋੜ ਨਹੀਂ, ਸਾਨੂੰ ਸਿੱਖ ਸੰਗਤ ਦਾ ਪੈਸਾ।
ਡੀਜ਼ਲ ਜਿੱਥੇ ਚਾਹੀਦਾ ਡੀਜ਼ਲ ਦੇ ਰਹੇ ਹਾਂ, ਜਿੱਥੇ ਹੋਰ ਚੀਜ਼ ਚਾਹੀਦੀ ਹੈ, ਕਿਉਂਕਿ ਨਾਲ ਦੇ ਨਾਲ ਲੋਕਾਂ ਨੂੰ ਇਮੀਡੀਏਟਲੀ ਚਾਹੀਦਾ ਹੈ। ਹਾਂ ਬਿਲਕੁਲ। ਹਾਂ, ਜਿਵੇਂ ਮੈਂ 1000 ਲੀਟਰ ਡੀਜ਼ਲ ਤਾਂ ਨਾਲ ਹੀ ਲੈ ਕੇ ਆਇਆ।
ਆਉਂਦੇ ਵੋਟਾਂ ਕਰਕੇ ਆ ਰਹੇ ਆ ਵੀਰੇ, ਸਾਰੀਆਂ ਵੋਟਾਂ ਬਣੀਆਂ, ਵੋਟਾਂ ਰੋਟੀਆਂ ਸੇਕਦੇ
ਬਾਈ ਜੀ ਆ ਕੇ ਮੁੜੀ ਜਾਂਦਾ, ਇੱਥੇ ਪਬਲਿਕ ਲੱਗੀ ਹੋਈ ਆ, ਪਿੰਡ ਡੁੱਬਣ ਵਾਲੇ ਹੋਏ ਵੇ ਆ।
ਮੇਰੀ ਕਮਿਟਮੈਂਟ, ਜੇ ਪਰਮਾਤਮਾ ਮਿਹਰ ਕਰੇ, ਸਰਕਾਰ ਆਪਣੀ ਆਂਦੀ ਹੈ, ਆ ਸਾਰੇ ਸੀਮੈਂਟ ਦੇ ਡੈਮ ਵਾਂਗੂ ਬਣਾਉਣੇ ਪੈਣੇ ਆ। ਜਿਵੇਂ ਹੁੰਦਾ ਨਾ, ਜਿਵੇਂ ਆ ਪਹਾੜਾਂ ਆ ਨਹਿਰਾਂ ਜਾਂਦੀਆਂ ਪੱਕੀਆਂ, ਉਸ ਤਰੀਕੇ ਨਾਲ ਸਾਰੇ ਆਪਾਂ ਪੂਰੇ ਪੰਜਾਬ 6-7 ਹਜ਼ਾਰ ਕਰੋੜ ਲੱਗਣਾ ਤੇ ਸਾਰਾ ਕੇਨਾ ਬਿਮਾਰੀ ਪੱਕੀ ਕੱਢ ਦੇਣੀ ਹੈ।
ਤੁਸੀਂ ਸਾਨੂੰ ਅੱਜ ਹੁਣ ਕੀ ਦੇ ਕੇ ਜਾਓਗੇ ਜੀ ਇੱਥੇ?
ਮੈਂ ਉਹੀ ਕਹਿ ਰਿਹਾ, ਮੈਂ ਪੁੱਛ ਰਿਹਾ ਸੀ 1000 ਲੀਟਰ ਤਾਂ ਮੈਂ ਨਾਲ ਲੈ ਕੇ ਆਇਆ।
ਨਹੀਂ, ਡੀਜ਼ਲ ਨਹੀਂ, ਇਸ ਟਾਈਮ ਡੀਜ਼ਲ ਨੇ ਕੰਮ ਨਹੀਂ ਕਰਨਾ, ਇਸ ਟਾਈਮ ਸਾਨੂੰ ਜਾਲ ਚਾਹੀਦਾ।
ਵਜੀਦਪੁਰ, ਰਸੀਦਪੁਰ ਪਿੰਡਾਂ ਦੇ ਵਿੱਚ ਮੌਜੂਦ ਆ। ਸਤਲੁਜ ਦਰਿਆ ਦੇ ਕੰਢੇ ਤੋਂ ਕਈ ਦਿਨਾਂ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ। ਇੱਥੇ ਮੌਜੂਦਾ ਪਾਰਟੀ ਦੇ ਐਮਐਲਏ ਲਗਾਤਾਰ ਕਹਿੰਦੇ ਆ ਰਹੇ ਸੀਗੇ, ਉਹਨਾਂ ਨੂੰ ਸਵਾਲ ਸੀਗੇ। ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਉਹ ਪਹੁੰਚ ਰਹੇ ਸੀਗੇ, ਪਰ ਅੱਜ ਸਾਰੇ ਪੰਜਾਬ ਦੇ ਦੌਰੇ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੇ ਜਿਵੇਂ ਅੱਜ ਸਤਲੁਜ ਦਰਿਆ ਦੇ ਕੰਢੇ ਚਮਕੌਰ ਸਾਹਿਬ ਦੇ ਲੋਕਾਂ ਦਾ ਹਾਲ ਚਾਲ ਜਾਣਨ ਦੇ ਲਈ ਆਪ ਖੁਦ ਸੁਖਬੀਰ ਸਿੰਘ ਬਾਦਲ ਪਹੁੰਚ ਰਹੇ ਨੇ ਵੱਡਾ ਕਾਫਲਾ ਲੈ ਕੇ। ਜਿਵੇਂ ਤੁਸੀਂ ਇੱਥੇ ਪਹੁੰਚੇ ਹੋ ਸਰ, ਕਈ ਦਿਨਾਂ ਤੋਂ ਤੁਸੀਂ ਜਿਵੇਂ ਬੋਟਸ ਵਗੈਰਾ ਸਾਰੇ ਥਾਵਾਂ ਤੇ ਪਹੁੰਚਾ ਰਹੇ ਹੋ, ਲੋਕਾਂ ਦੀ ਮਦਦ ਕਰ ਰਹੇ ਹੋ, ਅੱਜ ਇੱਥੇ ਪਹੁੰਚੇ ਹੋ, ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੀ ਕੀ ਭੂਮਿਕਾ ਬਣਦੀ?
ਚਲੋ ਪੰਜਾਬ ਸਰਕਾਰ ਬਾਰੇ ਮੈਂ ਕੁਝ ਕਹਿਣਾ ਨਹੀਂ ਯਾਰ, ਆਪਾਂ ਤਾਂ ਆਪ ਹੀ ਸਾਰੇ ਇਕੱਠੇ ਹੋਈਏ ਤਾਂ ਬਚਾਂਗੇ। ਹਾਂ ਤਾਂ
ਬਿਲਕੁਲ। ਕੀ ਰੋਡ ਮੈਪ ਤੈਅ ਕੀਤੇ ਨੇ ਸਰ, ਜਿਵੇਂ ਤੁਸੀਂ ਵੱਖ-ਵੱਖ ਥਾਵਾਂ ਦੇ ਉੱਤੇ ਮਦਦ ਭੇਜ ਰਹੇ ਹੋ, ਰਾਸ਼ਨ ਭੇਜ ਰਹੇ ਹੋ?
ਨਹੀਂ, ਆਪਾਂ ਡੀਜ਼ਲ ਜਿੱਥੇ ਚਾਹੀਦਾ ਡੀਜ਼ਲ ਦੇ ਰਹੇ ਹਾਂ, ਜਿੱਥੇ ਹੋਰ ਚੀਜ਼ ਚਾਹੀਦੀ ਹੈ, ਕਿਉਂਕਿ ਨਾਲ ਦੇ ਨਾਲ ਲੋਕਾਂ ਨੂੰ ਇਮੀਡੀਏਟਲੀ ਚਾਹੀਦਾ ਹੈ। ਹਾਂ ਹਾਂ, ਜਿਵੇਂ ਮੈਂ 1000 ਲੀਟਰ ਡੀਜ਼ਲ ਤਾਂ ਨਾਲ ਹੀ ਲੈ ਕੇ ਆਇਆ।
ਬਿਲਕੁਲ। ਅੱਛਾ ਬਿਲਕੁਲ, ਅੱਜ 1000 ਲੀਟਰ ਇੱਥੇ ਦੇ ਕੇ ਜਾਓਗੇ?
ਨਹੀਂ, ਨਾਲ ਸਾਡੇ ਨਾਲ ਟੈਂਕੀ ਆਈ ਹੈ।
ਬਿਲਕੁਲ। ਕਈ ਤਾਂ ਇੱਥੇ ਲੋਕਾਂ ਦੇ ਸਵਾਲ ਨੇ, ਕਹਿੰਦੇ ਆਉਂਦੇ ਨੇ ਫੋਟੋ ਖਿਚਾ ਕੇ ਚੱਲ ਜਾਂਦੇ ਨੇ ਕਈ ਲੀਟਰ। ਜਿਵੇਂ ਤੁਸੀਂ ਆਏ ਹੋ 1000 ਲੀਟਰ ਤੇਲ ਲੈ ਕੇ ਆ ਗਏ ਤੇ ਇੱਥੇ ਲੋਕਾਂ ਨੂੰ ਦੇ ਕੇ ਜਾਓਗੇ?
ਹਾਂਜੀ।
ਤਾਂ ਤਸਵੀਰ ਆ ਤੁਹਾਡੇ ਨਾਲ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਸਾਂਝੀ ਕੀਤੀ ਹੈ। ਟਰੈਕਟਰ ਤੇ ਬਹਿ ਗਏ ਨੇ, ਟਰੈਕਟਰ ਤੇ ਬਹਿ ਕੇ ਜਿਹੜੇ ਅੱਗੇ ਵੱਲ ਨੂੰ ਜਾਣਗੇ। ਤਾਂ ਇਹ ਤੁਹਾਨੂੰ ਹੁਣੇ ਹੁਣੇ ਐਕਸਕਲੂਸਿਵ ਤਸਵੀਰ ਸਾਂਝੀ ਕੀਤੀ ਹੈ। ਇਹ ਟਰੈਕਟਰ ਦੇ ਉੱਤੇ ਬੈਠੇ ਨੇ, ਤਾਂ ਕਾਫੀ ਟਾਈਮ ਦੇ ਉੱਤੋਂ ਤਾਂ ਸਾਰੇ ਉਡੀਕ ਕਰ ਰਹੇ ਸੀਗੇ, ਤਾਂ ਹੁਣ ਅੱਗੇ ਵੱਲ ਨੂੰ ਜਾਣਗੇ। ਤੁਹਾਡੇ ਨਾਲ ਤਸਵੀਰ ਸਾਂਝੀ ਕਰ ਰਹੇ ਹਾਂ। ਤਾਂ ਇਸ ਪਾਸੇ ਨੂੰ ਇੱਕ ਟਰੈਕਟਰ ਹੈ, ਉਸ ਟਰੈਕਟਰ ਦੇ ਰਾਹੀਂ ਇਹਨਾਂ ਨੂੰ ਅੱਗੇ ਤੱਕ ਲੈ ਕੇ ਜਾਣਗੇ ਸੁਖਬੀਰ ਸਿੰਘ ਬਾਦਲ, ਜਿਹੜੇ ਸਤਲੁਜ ਦਰਿਆ ਦੇ ਕੰਢੇ ਦੇ ਉੱਤੇ ਪਹੁੰਚੇ ਨੇ। ਤਾਂ ਸਤਲੁਜ ਦਰਿਆ ਦੇ ਕੰਢੇ ਸੁਖਬੀਰ ਸਿੰਘ ਬਾਦਲ ਪਹੁੰਚ ਚੁੱਕੇ ਨੇ। 1000 ਲੀਟਰ ਤੇਲ ਜਿਹੜਾ ਇੱਥੇ ਤੁਹਾਨੂੰ ਮੈਂ ਸ਼ੁਰੂਆਤ ਦੇ ਵਿੱਚ ਦੱਸ ਰਿਹਾ ਸੀਗਾ ਕਿ ਲੈ ਕੇ ਪਹੁੰਚੇ ਨੇ। ਇਸ ਪਾਸੇ ਨੂੰ ਟਰੈਕਟਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਵੇਂ ਇੱਥੇ ਪਹੁੰਚੇ ਨੇ, ਬੌੜੇ ਨੇ ਤੇ ਮਦਦ ਜਿਹੜੇ ਲੈ ਕੇ ਆਏ ਨੇ। ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਇਹ ਸਤਲੁਜ ਦਰਿਆ ਦਾ ਕੰਢਾ ਹੈ ਜੋ ਵਜੀਦਪੁਰ ਪੈਂਦਾ ਪਿੰਡ ਰਸੀਦਪੁਰ, ਉਹਨਾਂ ਦੇ ਲਾਗੇ ਚਮਕੌਰ ਸਾਹਿਬ ਦੇ ਨੇੜੇ ਤੇੜੇ ਹਲਕਾ ਜਿਹੜਾ ਪੈ ਜਾਂਦਾ। ਤਾਂ ਤੁਹਾਨੂੰ ਇਹ ਤਸਵੀਰ ਸਾਂਝੀ ਕਰ ਰਹੇ ਹਾਂ। ਵੀਡੀਓ ਕਾਲ ਕਰ ਲਈ, ਕਿਹਨਾਂ ਨੂੰ ਦਿਖਾ ਰਹੇ ਹੋ?
ਬਾਹਰੋਂ ਆ ਰਿਹਾ ਫੋਨ ਜੀ।
ਸੁਖਬੀਰ ਬਾਦਲ ਨੂੰ ਦਿਖਾ ਰਹੇ ਹੋ ਵੀ ਸੁਖਬੀਰ ਬਾਦਲ ਆਏ ਨੇ?
ਨਹੀਂ ਨਹੀਂ, ਇਹ ਤਾਂ ਕੁਦਰਤੀ ਫੋਨ ਆ ਗਿਆ ਜੀ ਕੋਈ।
ਤਾਂ ਇਹ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਤੇਲ ਦਾ ਇੱਕ ਟੈਂਕਰ ਲੈ ਕੇ 1000 ਲੀਟਰ ਦਾ ਸੁਖਬੀਰ ਬਾਦਲ ਜਿਹੜੇ ਇੱਥੇ ਪਹੁੰਚੇ ਨੇ। ਤੇ ਸ਼ੁਰੂਆਤ ਦੇ ਵਿੱਚ ਜਿਹੜੇ ਨੌਜਵਾਨ ਨੇ ਚਾਹ ਪੁੱਛ ਰਹੇ ਨੇ ਵੀ ਚਾਹ ਛਕ ਲਓ, ਪ੍ਰਸ਼ਾਦਾ ਛਕ ਲਓ। ਹੁਣ ਦੇਖਦੇ ਹਾਂ ਅੱਗੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਜਿਹੜੇ ਲੋਕਾਂ ਦਾ ਕਿਸ ਤਰ੍ਹਾਂ ਦਾ ਜਿਹੜੀ ਗੱਲਬਾਤ ਹੋਣੀ ਹੈ, ਕੀ ਚੀਜ਼ਾਂ ਹੋਣੀਆਂ, ਕਿਉਂਕਿ ਇਹ ਸਤਲੁਜ ਦਰਿਆ ਦੇ ਕੰਢੇ ਦੇ ਉੱਤੇ ਪਹੁੰਚੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਇਸ ਪਾਸੇ ਨੂੰ ਦਿਖਾਵਾਂਗਾ ਕਿ ਲੋਕ ਬੁਲਾ ਵੀ ਰਹੇ ਨੇ ਸੁਖਬੀਰ ਸਿੰਘ ਬਾਦਲ ਨੂੰ। ਤਾਂ ਉਹ ਦੇਖੋ ਤੁਸੀਂ ਤਸਵੀਰਾਂ ਦੇ ਵਿੱਚ ਕੋਈ ਪ੍ਰਸ਼ਾਦਾ ਪੁੱਛ ਰਿਹਾ, ਕੋਈ ਪਾਣੀ ਪੁੱਛ ਰਿਹਾ, ਕੋਈ ਚਾਹ ਪੁੱਛ ਰਿਹਾ। ਤਾਂ ਇਹ ਤਸਵੀਰ ਜਿਹੜੀ ਹੈ ਤੁਹਾਨੂੰ ਮੈਂ ਸਤਲੁਜ ਦਰਿਆ ਦੇ ਕੰਢੇ ਤੋਂ ਸਾਂਝੀ ਕਰ ਰਿਹਾ, ਜਿੱਥੇ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਇੱਥੋਂ ਦੇ ਲੋਕਲ ਜਿਹੜੇ ਸਹਿਯੋਗੀ ਵਰਕਰ ਨੇ ਉਹ ਇੱਥੇ ਉਹਨਾਂ ਦੇ ਨਾਲ ਪਹੁੰਚੇ ਨੇ। ਤਾਂ ਜਿਵੇਂ ਅਸੀਂ ਤੁਹਾਨੂੰ ਸਤਲੁਜ ਦਰਿਆ ਦੇ ਕੰਢੇ ਤੋਂ ਕਈ ਦਿਨਾਂ ਤੋਂ ਕਈ ਤਸਵੀਰਾਂ ਦਿਖਾ ਰਹੇ ਹਾਂ ਕਿ ਵੀ ਲਗਾਤਾਰ ਅੱਗੇ ਵੱਲ ਨੂੰ ਪਾਣੀ ਵੱਧਦਾ ਜਾ ਰਿਹਾ, ਲਗਾਤਾਰ ਪਾਣੀ ਉੱਪਰੋਂ ਛੱਡਿਆ ਜਾ ਰਿਹਾ। ਉਸ ਤੇ ਚਲਦਿਆਂ ਹੋਇਆਂ ਹੀ ਚਰਨਜੀਤ ਚੰਨੀ ਜਿਹੜੇ ਨੇ ਉਹ ਲਗਾਤਾਰ ਇੱਥੇ ਲੱਗੇ ਹੋਏ ਨੇ। ਤੇ ਹੋਰ ਕਈ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਅਸੀਂ ਸਾਂਝੀਆਂ ਕੀਤੀਆਂ, ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਲੋਕ ਜਿਹੜੇ ਨੇ ਖੜੇ ਹੋਏ ਨੇ। ਤਾਂ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਪਹੁੰਚੇ ਨੇ। ਤਾਂ ਇਹ ਦਰਿਆ ਦਾ ਕੰਢਾ ਜਿਹੜਾ ਅਸੀਂ ਪਹੁੰਚ ਗਏ ਹਾਂ। ਤਾਂ ਇਸ ਪਾਸੇ ਨੂੰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਆ ਚੁੱਕੇ ਨੇ ਬਿਲਕੁਲ ਕੰਢੇ ਤੇ। ਤੁਸੀਂ ਉਹ ਤਸਵੀਰ ਦੇਖ ਸਕਦੇ ਹੋ। ਤਾਂ ਕਿਸੇ ਨੇ ਇੱਕ ਪੈਕੇਟ ਦਿੱਤਾ ਕੁਛ ਖਾਣ ਦੇ ਲਈ, ਉਹ ਉਹਨਾਂ ਨੇ ਫੜ ਲਿਆ। ਇਹ ਆ ਸਤਲੁਜ ਦਰਿਆ ਦਾ ਉਹ ਕੰਢਾ ਜਿੱਥੇ ਲੋਕਾਂ ਨੂੰ ਲਗਾਤਾਰ ਉਹ ਪਾਣੀ ਡਰਾ ਰਿਹਾ। ਲਗਾਤਾਰ ਇਹ ਤਸਵੀਰ ਬਣਦੀ ਹੈ ਕਿ ਕਿਸੇ ਵੇਲੇ ਵੀ ਟੁੱਟ ਸਕਦਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸੁਖਬੀਰ ਸਿੰਘ ਬਾਦਲ ਜਿਹੜੇ ਨੇ ਪਹੁੰਚ ਗਏ ਦਰਿਆ ਦੇ ਕੰਢੇ। ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਤਾਂ ਸਿਕਿਉਰਿਟੀ ਉਹਨਾਂ ਦੀ ਜਿਹੜੀ ਆ ਸਾਰੀਆਂ ਉਹਨਾਂ ਨੂੰ ਅੱਗੇ ਵੱਲ ਨੂੰ ਲੈ ਕੇ ਜਾ ਰਹੀ ਹੈ। ਤੁਸੀਂ ਤਸਵੀਰ ਦੇਖ ਸਕਦੇ ਹੋ।
ਹੌਲੀ ਬਈ ਹੌਲੀ।
ਤਾਂ ਲੋਕ ਜਿਹੜੇ ਨੇ ਇਕੱਠੇ ਹੋ ਚੁੱਕੇ ਨੇ ਬਾਦਲ ਸਾਹਿਬ ਨੂੰ ਦੇਖ ਕੇ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ, ਕਿਉਂਕਿ ਲੋਕ ਇੱਥੇ ਜਿਹੜੇ ਨੇ ਲਗਾਤਾਰ ਲੱਗੇ ਹੋਏ ਨੇ, ਕਈ ਦਿਨਾਂ ਤੋਂ ਲੱਗੇ ਹੋਏ ਨੇ। ਤੇ ਉੱਥੇ ਹੀ ਹੌਸਲਾ ਅਫਜ਼ਾਈ ਵਾਸਤੇ ਸਾਰੇ ਪ੍ਰਸ਼ਾਸਨ ਵੱਲੋਂ ਕੋਈ ਪ੍ਰਬੰਧ ਕੀਤੇ ਗਏ, ਕਈ ਚੀਜ਼ਾਂ ਨੇ ਉਹ ਦਿਖਾਈਆਂ ਜਾ ਰਹੀਆਂ ਨੇ। ਤੁਹਾਨੂੰ ਤਸਵੀਰ ਜਿਹੜੀ ਹੈ ਅਸੀਂ ਦਰਿਆ ਦੇ ਕੰਢੇ ਤੋਂ ਸਾਂਝੀ ਕਰ ਰਹੇ ਹਾਂ ਕਿ ਸੁਖਬੀਰ ਬਾਦਲ ਜਿਹੜੇ ਨੇ ਕੰਢੇ ਤੇ ਪਹੁੰਚ ਚੁੱਕੇ ਨੇ। ਇਸ ਪਾਸੇ ਨੂੰ ਤਸਵੀਰ ਦੇਖ ਸਕਦੇ ਹੋ। ਤਾਂ ਰਵਿੰਦਰ ਜਿਹੜੇ ਖਹਿਰਾ ਨੇ ਉਹ ਦਿਖਾ ਰਹੇ ਨੇ ਤਸਵੀਰਾਂ।
ਬਸ ਸ਼ਾਰਟ ਕਰ ਲੈਂਦੇ, ਬਾਅਦ ਚ ਕਰ ਲਈ, ਉਧਰ ਪਰਲੇ ਪਾਸੇ ਜਾਣਗੇ ਨਾ।
ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨ ਇਸ ਪਾਸੇ ਨੂੰ ਦੇਖਣ ਲੱਗ ਗਏ, ਆਰਮੀ ਵੀ ਦੇਖਣ ਲੱਗ ਗਈ, ਉਹ ਸਮਝਾਇਆ ਜਾ ਰਿਹਾ ਸਾਰੀਆਂ ਚੀਜ਼ਾਂ।
ਦੇਖ ਰਹੀ ਹੈ ਸਾਰੀ।
ਕਮੇਟੀ ਹੈਗੀ ਹੈ ਜੀ, ਮੁੰਡੇ ਆਖੜੇ ਪਿੱਛੇ।
ਇਹ ਸਰ ਮੈਨੇਜਰ ਸਾਹਿਬ ਆਪਣੇ ਕਮੇਟੀ ਵਾਲਿਆਂ ਨੂੰ ਬੁਲਾਇਆ ਖੈਰ ਜੀ, ਇਹ ਕਰ ਰਹੇ ਇੱਥੇ ਰੈਸਕਿਊ ਸਾਰਾ ਨਾ ਮੈਨੇਜਰ ਸਾਹਿਬ ਆਪਣੇ।
ਮੋਹਰ ਮੋਹਰ
ਸਰ thank you very much.
Sir, I have come from Chandigarh, sir.
ਹੈ ਅੱਛਾ, ਚੰਡੀਗੜ੍ਹ,
Sir, I have come from Chandigarh, sir. Yes, sir. Yes. Thank you, sir.
ਜਿਹੜੇ ਨਾ ਜਿਹੜੇ ਕਮੇਟੀ ਨੂੰ ਬੁਲਾ ਲਾ।
ਹਾਂਜੀ ਹਾਂਜੀ, ਬਲਾਈ ਤਾਂ ਪਿੱਛੇ ਰਹਿ ਗਏ, ਮੋਹਰ ਨਹੀਂ ਆ ਰਹੇ।
ਆਜੋ।
Thank you. ਲੱਗਦੇ ਨਹੀਂ
ਤਾਂ ਬਿਲਕੁਲ ਆਰਮੀ ਦਾ ਧੰਨਵਾਦ ਕੀਤਾ, ਜਿਵੇਂ ਦੱਸਿਆ ਗਿਆ ਕਿ ਵੀ ਇਹ ਰੈਸਕਿਊ ਕਰ ਰਹੇ ਨੇ, ਆਰਮੀ ਦਾ ਧੰਨਵਾਦ ਕੀਤਾ। ਖਹਿਰਾ ਸਾਹਿਬ ਜਿਹੜੇ ਉਹ ਆਪ ਖੜੇ ਹੋਏ ਨੇ, ਨਾਲ ਹੀ ਤੁਸੀਂ ਤਸਵੀਰ ਹੈ ਉਹ ਸਾਂਝੀ ਕਰ ਰਹੇ ਆ। ਤਾਂ ਇਹ ਜ਼ਿੰਮੇਵਾਰ ਬੰਦੇ ਨੂੰ ਜਿਹੜਾ ਤੇਲ ਸੌਂਪਿਆ ਜਾਏਗਾ, 1000 ਲੀਟਰ ਜਿਹੜਾ ਲਿਆਤਾ ਗਿਆ, ਤੁਹਾਨੂੰ ਉਹ ਤਸਵੀਰ ਦਿਖਾ ਰਿਹਾ ਨਾਲ ਦੀ ਨਾਲ, ਕਿਉਂਕਿ ਜਿਹੜਾ ਤੇਲ ਹੈ ਉਹ ਟਰੈਕਟਰਾਂ ਦੇ ਵਿੱਚ ਪੈ ਸਕੇ, ਕਿਉਂਕਿ ਉਹ ਟਰੈਕਟਰ ਜਿਵੇਂ ਚੱਲ ਰਹੇ ਨੇ, ਮਿੱਟੀ ਲਿਆ ਰਹੇ ਆ, ਕੋਈ ਗੱਟੇ ਲੈ ਕੇ ਆ ਰਿਹਾ, ਕੋਈ ਰਾਸ਼ਨ ਲੈ ਕੇ ਆ ਰਿਹਾ, ਉਹਨਾਂ ਦੇ ਵਿੱਚ ਪੈ ਸਕੇ। ਤਾਂ ਉਸ ਦੇ ਚੱਲਦਿਆਂ ਹੋਏ ਮੋਤਵਾਰ ਬੰਦੇ ਨਾਲ ਮੁਲਾਕਾਤ ਕਰਨਗੇ, ਸੌਂਪ ਕੇ ਡੀਜ਼ਲ ਤੇ ਜਾਇਜ਼ਾ ਲੈ ਕੇ ਅੱਗੇ ਵੱਲ ਨੂੰ ਜਾਣਗੇ। ਤਸਵੀਰ ਹੈ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ ਸਤਲੁਜ ਦਰਿਆ ਦੇ ਕੰਢੇ ਤੋਂ।
ਕੋਈ ਕੰਮ ਤਾਂ ਕਰੋ ਯਾਰ, ਆਪਾਂ ਸਾਈਡ ਤੇ ਹੋ ਜਾਂਦੇ।
ਤਾਂ
ਥੱਲੇ ਲੈ ਕੇ ਆਓ, ਥੱਲੇ
ਥੱਲੇ ਕਿਵੇਂ ਲਾਉਣਾ, ਕੀ ਕਰਵਾਉਣਾ ਥੱਲੇ?
ਥੱਲੇ ਲਿਆਓ। ਆ ਜਾਵੇ, ਆ ਜਾਵੇ, ਥੱਲੇ ਆ ਜਾਵੇ, ਥੱਲੇ ਭੇਜੋ। ਜੇ ਚੰਨੀ ਨਹੀਂ ਆ ਰਿਹਾ ਐਮਐਲਏ ਨੂੰ ਸੁਖਬੀਰ ਬਾਦਲ ਵੀ ਲਿਆਵੇ ਥੱਲੇ ਜਗ੍ਹਾ।
ਸਿਆਸਤ ਵੋਟਾਂ ਕਰਕੇ ਆਉਂਦੇ ਆ।
ਹਾਂ ਹਾਂ, ਲਿਆਓ ਲਿਆਓ, ਇਹਨਾਂ ਨੂੰ ਉਰੇ ਲੈ ਕੇ ਆਓ।
ਇਹਦਾ ਨਾ ਇਹਦਾ ਕੀ ਫਾਇਦਾ ਇਹਦਾ? ਉਈਓ ਇਹਦਾ ਫੋਟੋ ਵਾਲੇ ਨਹੀਂ ਜੀ ਸਾਰੇ, ਕੋਈ ਫਾਇਦਾ ਨਹੀਂਗਾ।
ਸਾਰੀ ਜਿਹੜਾ ਜਿਹੜਾ ਮਰਜ਼ੀ ਆ ਜਾਵੇ, ਸਭ ਫੋਟੋ ਖਾਤਰ ਆਉਂਦੇ ਆ।
ਜਿਹੜਾ ਐਮਪੀ ਆਵੇ, ਦੇਖੋ ਐਮਐਲਏ ਸਾਹਿਬ ਆਏ ਆ, ਡਾਕਟਰ ਚੰਨੀ, ਉਹ ਵੀ ਥੱਲੇ ਚੱਕ ਕੇ ਗਏ। ਚਰਨਜੀਤ ਚੰਨੀ ਮੁੱਖ ਮੰਤਰੀ, ਉਹ ਵੀ ਚੱਕ ਕੇ ਗਏ। ਇਹਨਾਂ ਨੂੰ ਵੀ ਲਿਆਓ ਥੱਲੇ।
ਉਹ ਕਹਿੰਦੇ ਤੇਲ ਲਿਆਏ, 1000 ਲੀਟਰ ਕਹਿੰਦੇ ਤੇਲ ਲਿਆਏ।
ਇਹਨਾਂ ਨੂੰ ਬਾਹਰ ਬਾਹਰ ਮੋੜੋ।
ਇਹ ਤਾਂ ਵੋਟਾਂ ਕਰਕੇ ਆਉਂਦੇ, ਵੋਟਾਂ ਕਰਕੇ ਆ ਰਹੇ ਆ ਵੀਰੇ, ਸਾਰੀਆਂ ਵੋਟਾਂ ਬਣੀਆਂ, ਵੋਟਾਂ ਰੋਟੀਆਂ ਸੇਕਦੇ ਹੀ ਇਹ।
ਬਾਈ ਜੀ ਆ ਕੇ ਮੁੜੀ ਜਾਂਦਾ, ਇੱਥੇ ਪਬਲਿਕ ਲੱਗੀ ਹੋਈ ਆ, ਪਿੰਡ ਡੁੱਬਣ ਵਾਲੇ ਹੋਏ ਵੇ ਆ।
ਆਮ ਜਨਤਾ ਹੁਣ ਰੇਤਾ ਭਰਦੀ ਆ, ਲਿਆਉਂਦੀ ਆ ਪਿੰਡਾਂ ਵਿੱਚੋਂ, ਲੈ ਕੇ ਮੰਤਰੀ ਸ਼ੰਤਰੀ ਹੁਣ ਗਾਹਾਂ ਵੀ ਆ ਜਾਓ।
ਤਾਂ ਬਿਲਕੁਲ ਲੋਕ ਨਾਰਾਜ਼ ਹੋ ਗਏ, ਲੋਕ ਨਾਰਾਜ਼ ਇਸ ਕਰਕੇ ਹੋ ਗਏ ਕਿ ਵੀ ਇੱਥੇ ਜਿਹੜੇ ਅੰਦਰ ਨਾਲ ਜਾਣ, ਪਰ ਇੱਥੇ ਜਿਵੇਂ ਬਾਦਲ ਸਾਹਿਬ 1000 ਲੀਟਰ ਤੇਲ ਲੈ ਕੇ ਆਏ, ਉਹ ਕਹਿ ਰਹੇ ਕਿ ਵੀ ਤੁਸੀਂ ਨਾਲ ਸਾਡੇ ਨਾਲ ਨੀਚੇ ਚੱਲੋ। ਤੇ
ਬਹੁਤ ਹਿੰਮਤ ਹੈ ਤੁਹਾਡੀ, ਬਹੁਤ ਹਿੰਮਤ ਹੈ ਯਾਰ।
ਲੋਕ ਆਏ ਹੋਏ ਨੇ।
ਚਮਕੌਰ ਸਾਹਿਬ ਤੋਂ ਪਰਲੀ ਸਾਈਡ ਨੂੰ ਢਾਹਾ ਕਹਿੰਦੇ ਜੀ, ਇਹਨੂੰ ਬੇਟ ਕਹਿੰਦੇ ਆ। ਸਾਡਾ ਢਾਹੇ ਨੇ ਬਹੁਤ ਸਾਥ ਦਿੱਤਾ।
3-4 ਹਜ਼ਾਰ ਬੰਦਾ ਜੀ ਜਿਹੜਾ ਕੰਮ ਕਰ ਰਿਹਾ 5 ਦਿਨ ਤੋਂ, ਕੋਈ ਕਸਰ ਨਹੀਂ ਛੱਡੀ। ਪਰ ਇੱਥੇ ਦੇਖੋ ਘਾਟ ਬਹੁਤ ਆ ਜੀ, ਦੇਖੋ ਤੁਹਾਨੂੰ।
ਨਹੀਂ, ਤੁਸੀਂ ਦੱਸੋ ਕਿਸ ਚੀਜ਼ ਦੀ
ਇੱਥੋਂ
ਤੂੰ ਡਿਮਾਂਡ ਦੱਸੋ ਯਾਰ ਬਸ।
ਅੱਛਾ, ਦੱਸਾਂ ਕੀ ਹੈ?
ਡਿਮਾਂਡ ਹੁਣ ਕਿਆ ਦੱਸੀਏ ਜੀ?
ਹਾਂ, ਜਿਹੜਾ ਇੱਕ ਐਂ ਕਰੋ,
ਦੇਖੋ ਜੀ,
ਤੇਲ ਜੋ ਕੇ ਪਾਇਆ।
ਇੱਕ ਮਿੰਟ, ਇੱਕ ਮਿੰਟ, ਐਂ ਕਰੋ, 1000 ਲੀਟਰ ਟੈਂਕ ਤਾਂ ਮੈਂ ਨਾਲ ਲੈ ਕੇ ਆਇਆ,
ਹਾਂਜੀ ਪ੍ਰਧਾਨ ਜੀ,
ਠੀਕ ਆ ਜੀ।
ਉਹ ਤੁਸੀਂ ਇੱਥੇ ਜਿੱਥੇ ਲਾਉਣਾ ਹੈ।
ਇਹਨਾਂ ਦੀ ਸਰਪ੍ਰਸਤੀ
ਸਭ ਤੋਂ ਵੱਡੀ ਡਿਮਾਂਡ ਤਾਂ ਜੀ ਸਾਡੀ ਜਿਹੜੀ ਆ ਨਾ, ਆਹ ਦੇਖੋ ਸਾਹਮਣੇ ਨਾ ਜਿਹੜਾ ਆ ਜੰਮਿਆ ਹੋਇਆ
ਹਾਂ ਹਾਂ,
ਹਾਂਜੀ, ਉਹ ਵੀ ਦਿਖਾ ਦਿਓ ਇੱਕ ਵਾਰੀ ਪ੍ਰਧਾਨ ਜੀ।
ਮੈਨਗ, ਇਹ ਤੋਂ ਪਿੱਛੇ ਪਿੱਛੇ ਹੁੰਦੀ ਨੂੰ 6 ਸਾਲ ਹੋ ਗਏ। ਡੀਸਿਲਟਿੰਗ ਦੇ ਨਾਂ ਤੇ ਮੈਨਿੰਗ ਹੋ ਰਹੀ ਆ ਤੇ ਉੱਧਰ ਨੂੰ ਜਾ ਨਹੀਂ ਰਹੇ, ਜਿਹਦਾ ਸਾਨੂੰ ਖਤਰਾ ਹੈ। ਉਹ ਚੀਜ਼ ਪਾਣੀ ਇੱਧਰ ਮਾਰਦੀ ਆ, ਇੱਥੇ ਪਾਣੀ ਵੱਜ ਕੇ ਤੁਸੀਂ ਇੱਧਰ ਦੇਖਿਆ ਹੋਣਾ ਵੀ ਪਾਣੀ ਇੱਧਰ ਕਿੱਥੇ, ਇੱਧਰ ਮਾਰਿਓ ਨਿਗਾਹ, ਇੱਧਰ ਪਾਣੀ 1.5 ਕਿਲੋਮੀਟਰ ਗਾਹਾਂ ਚਲੇ ਗਿਆ। ਜੇ ਦਰਿਆ ਸਿੱਧਾ ਚੱਲੇ ਦੋਹੇ ਸਾਈਡਾਂ ਵੱਜ ਜਾਂਦੀਆਂ ਜੀ। ਉਹ ਸਾਡੀ ਡਿਮਾਂਡ।
ਨਹੀਂ, ਤੁਸੀਂ, ਮੈਂ ਤੁਹਾਨੂੰ ਚਾਹੁੰਦਾ ਉਹੀ ਕਹਿਣਾ ਨਾ, ਦੇਖੋ ਆਪਾਂ ਨੂੰ ਆਪ ਖੜਾ ਹੋਣਾ ਪੈਣਾ ਨਾ ਸਰਕਾਰ।
ਬਿਲਕੁਲ ਜੀ।
ਬਿਲਕੁਲ ਖੜੇ ਆ ਜੀ ਇਲਾਕਾ।
ਤੁਹਾਨੂੰ ਮਦਦ ਕਿਸ ਚੀਜ਼ ਦੀ ਚਾਹੀਦੀ? ਮੈਂ ਭੇਜਾਂ ਜਿਹੜੀ ਮੈਂ ਚੀਜ਼ਾਂ, ਤੇਲ ਭੇਜ ਦਿੰਦਾ।
ਚਲੋ ਤੇਲ ਤਾਂ ਆ ਗਿਆ ਜੀ।
ਕਿੰਨਾ ਕੁ ਤੇਲ ਚਾਹੀਦਾ ਦੱਸੋ?
ਤੇਲ ਕੀ ਕਰਨਾ ਯਾਰ, ਦੇਖੋ ਟਰੈਕਟਰਾਂ ਵਾਲੇ
ਤੇਲ ਤਾਂ ਸਰ ਆਪੇ ਟਰੈਕਟਰ ਪਵਾਈ ਜਾਂਦੇ ਆ ਜੀ, ਤੇਲ
ਅੱਛਾ,
ਆਪ ਮਾਰੇ ਆ।
ਦੀ ਤਾਂ ਐਡੀ ਹੋ ਰਹੀ ਜੀ।
ਹੋਰ ਕਿਸ ਚੀਜ਼ ਦੀ ਭੇਜੀਏ ਇੱਥੇ?
ਚਲੋ ਹੋਰ ਤਾਂ ਜੀ ਫਿਲਹਾਲ ਕੋਈ ਇੰਨੀ ਅਸੀਂ ਐਵੇਂ ਕਾਹਤੇ ਕਹਿ ਦਈਏ ਵੀ ਹਾਂ ਸਾਨੂੰ ਫਲਾਣੀ ਚੀਜ਼ ਦੀ ਲੋੜ ਆ, ਲੋਕਾਂ ਨੂੰ ਇਹੋ ਜਿਹਾ ਲਾਲਚ
ਚਾਹੀਦੀ ਹੈ ਜੀ, ਕੋਈ ਲੋੜ ਨਹੀਂ, ਲੋਕ ਆਪੇ ਕਰੀ ਜਾਂਦੇ ਆ ਜੀ।
ਨਹੀਂ, ਲਾਲਚ ਦੀ ਗੱਲ ਨਹੀਂ ਹੈ, ਮੈਂ ਆਪਾਂ ਤਾਂ ਕਹੇ ਕੋਈ ਬੰਦਿਆਂ ਦੀ
ਹੈ ਨਹੀਂ ਇੱਦਾਂ ਦਾ। ਹਾਂਜੀ
ਮਦਦ ਕੀ ਕਰ ਸਕਦੇ?
ਲੋੜ ਹੈ, ਹੈਵੀ ਮਸ਼ੀਨਰੀ ਦੀ, ਜਿਵੇਂ ਕੋਈ ਵੱਡੀ ਹੈਵੀ ਮਸ਼ੀਨਰੀ।
ਮਦਦ ਜਿਵੇਂ ਕੋਈ ਹੋਰ ਸਮਾਨ ਲਿਆਉਣਾ, ਕੋਈ ਲੋੜ ਪੈਂਦੀ ਹੈ, ਉਹ ਪੈਸੇ
ਪੋਪਲਾਈਨ ਆ ਜਾਵੇ ਸਰ, ਪੋਪਲਾਈਨ ਆ ਜਾਵੇ ਤਾਂ ਸਭ ਤੋਂ ਬੈਟਰ ਆ ਜੀ।
ਉਹ ਵੀਰ ਪਾਰ ਤੇ ਜਾਊਗੀ ਆ, ਪਰਲੇ ਪਾਸੇ ਲੈ ਜੂਗਾ ਜੀ।
ਇੱਥੇ ਬਿਜਲੀ ਖੜ ਜਾਣ, ਉੱਥੇ ਲੈੜਾ ਬੰਨ ਨੂੰ ਸਾਡਾ ਟਾਲ ਲਾ ਦੇਣਾ।
ਇਹਨਾਂ ਨੂੰ ਗੱਲ ਕਰਨ ਤੋਂ ਤੁਸੀਂ ਨਾ ਜਿਹੜੇ
ਹਾਂਜੀ,
ਉਹ ਪਰਲੀ ਸਾਈਡ ਸਫਾਈ ਹੋ ਜਵੇ ਜੀ,
ਲੋਕ ਮੌਕੇ ਤੇ ਕੰਮ ਕਰਦੇ ਉਹਨਾਂ ਨੂੰ ਕਰਨ ਦੋ ਗੱਲ।
ਹੈ
ਜਿੱਥੇ ਦਰਿਆ ਚੱਲਦਾ ਨਾ ਜੀ, ਉਹ ਪਰਲੀ ਸਾਈਡ ਦੇਖੋ,
ਸਫਾਈ ਹੋ ਜਾਵੇ ਪੋਪਲਾਈਨ ਲਾ ਕੇ।
ਸਰ, ਸਭ ਤੋਂ ਵੱਡੀ ਗੱਲ
ਉੱਥੇ ਨਾ ਜੰਗਲਾਤ ਦੀ ਜ਼ਮੀਨ ਆਉਂਦੀ ਆ, ਸਾਨੂੰ ਉਲਝਾਇਆ ਪਿਆ ਜੀ ਉਹਨਾਂ ਨੇ।
ਮੈਂ ਤੁਹਾਨੂੰ ਸਹੀ ਦੱਸਾਂ, ਮੈਂ ਤੁਹਾਨੂੰ ਸਹੀ ਦੱਸਾਂ, ਮੈਂ ਤੁਹਾਨੂੰ ਇੱਕ ਮੇਰੀ ਕਮਿਟਮੈਂਟ, ਜੇ ਪਰਮਾਤਮਾ ਮਿਹਰ ਕਰੇ ਸਰਕਾਰ ਆਪਣੀ ਆਂਦੀ ਹੈ, ਆ ਸਾਰੇ ਸੀਮੈਂਟ ਦੇ ਡੈਮ ਵਾਂਗੂ ਬਣਾਉਣੇ ਪੈਣੇ ਆ।
ਬਿਲਕੁਲ ਜੀ।
ਸਰਕਾਰ ਤਾਂ ਪੱਕੀ ਆ ਜੀ, ਸਰਕਾਰ ਪੱਕੀ ਆ।
ਡੈਮ ਬਣਾਵਾਂਗੇ।
ਹਾਂਜੀ
ਆ ਜਿਵੇਂ ਹੁੰਦਾ ਨਾ, ਜਿਵੇਂ ਆ ਭਾਖੜਾ ਆ ਨਹਿਰਾਂ ਜਾਂਦੀਆਂ ਪੱਕੀਆਂ, ਉਹ ਤਰੀਕੇ ਨਾਲ ਸਾਰੇ ਆਪਾਂ ਪੂਰੇ ਪੰਜਾਬ 6-7 ਹਜ਼ਾਰ ਕਰੋੜ ਲੱਗਣਾ ਤੇ ਸਾਰਾ ਕੇਰਾਂ ਬਿਮਾਰੀ ਪੱਕੀ ਕੱਢ ਦੇਣੀ ਹੈ, ਕਿਉਂਕਿ ਮੈਂ ਦੇਖਿਆ ਹਰ ਦੂਜੇ ਸਾਲ ਤੀਜੇ ਸਾਲ ਆਹੀ ਸਮੱਸਿਆ ਹੋ ਜਾਂਦੀ ਹੈ।
ਹਾਂਜੀ ਹਾਂਜੀ
ਸੋ ਇਹਦਾ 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 ਆਪ ਕਰਾਂਗੇ। ਹਾਂਜੀ, ਵਾਹਿਗੁਰੂ ਫਤਿਹ ਜੀ।
ਓਏ ਖਾਲਸਾ ਵਾਹਿਗੁਰੂ
ਆ ਜਾਓ, ਆ ਜਾਓ। ਹਾਂਜੀ ਹਾਂਜੀ ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬੜਾ ਧੰਨਵਾਦ ਜੀ, ਤੁਸੀਂ ਇੱਥੇ ਆਏ ਹੋ ਚੱਲ ਕੇ। ਸਾਰੀਆਂ ਪਾਰਟੀਆਂ ਦੇ ਲੀਡਰ ਇੱਥੇ ਪਹੁੰਚ ਰਹੇ ਨੇ। ਤੁਸੀਂ ਸਾਨੂੰ ਅੱਜ ਹੁਣ ਕੀ ਦੇ ਕੇ ਜਾਓਗੇ ਜੀ ਇੱਥੇ?
ਮੈਂ ਉਹੀ ਕਹਿ ਰਿਹਾ, ਮੈਂ ਪੁੱਛ ਰਿਹਾ ਸੀ 1000 ਲੀਟਰ ਤਾਂ ਮੈਂ ਨਾਲ ਲੈ ਕੇ ਆਇਆ।
ਹਾਂਜੀ, ਨਹੀਂ ਡੀਜ਼ਲ ਨਹੀਂ, ਇਸ ਟਾਈਮ ਡੀਜ਼ਲ ਨੇ ਕੰਮ ਨਹੀਂ ਕਰਨਾ, ਇਸ ਟਾਈਮ ਸਾਨੂੰ ਜਾਲ ਚਾਹੀਦਾ।
ਹਾਂ, ਫਿਰ ਕੀ ਚਾਹੀਦਾ ਹੈ? ਜਾਲ।
ਜਾਲ ਦੀ ਪੇਮੈਂਟ ਦੇ ਦਿਓ ਜੀ,
ਸੰਗਤ ਨੇ ਥੈਲਾ ਬਹੁਤ ਦੇਤਾ,
ਤੁਸੀਂ ਐਂ ਕਰੋ,
ਜਾਲ ਦੀ ਪੇਮੈਂਟ ਦੇ ਦਿੰਦੇ ਤੁਹਾਨੂੰ, ਜਾਲ ਦੀ ਪੇਮੈਂਟ ਦੇ ਦਿੰਦੇ।
ਸਾਡੇ ਕੋਲ ਲੇਬਰ ਬਹੁਤ ਆ। ਹਾਂਜੀ।
ਤਾਂ ਬਿਲਕੁਲ ਇਹ ਤਸਵੀਰ ਦਿਖਾ ਰਿਹਾ, ਨਾਲ ਦੀ ਨਾਲ ਹੀ ਜਿਹੜੀਆਂ 5-500 ਦੀਆਂ ਦੱਥੀਆਂ ਸੁਖਬੀਰ ਸਿੰਘ ਬਾਦਲ ਉਹ ਫੜਾਉਂਦੇ। ਸਰ, ਇਹ ਕਿਹਨੂੰ ਸਾਰੇ ਮੋਤਬਾਰ ਬੰਦਿਆਂ ਨੂੰ ਫੜਾਇਆ ਜਾਏਗਾ ਪੈਸਾ, ਮੋਤਬਾਰ ਬੰਦਿਆਂ ਨੂੰ?
ਸੁਣੋ, ਮੈਂ ਇੱਕ ਗੱਲ
ਹਾਂ ਸੁਣੋ ਗੱਲ,
ਕਿੰਨਾ ਕਿੰਨਾ?
ਓ ਯਾਰ ਇੱਕ ਮਿੰਟ ਯਾਰ, ਬੋਲਣ ਨਹੀਂ ਦਿੰਦੇ।
ਚੁੱਪ ਕਰੋ ਬੇਟੇ, ਹੁਣ ਗੱਲ।
ਓਏ ਮੇਰੀ ਗੱਲ ਹੈ, ਆਹ 2 ਲੱਖ ਰੁਪਏ ਤਾਂ ਹੁਣ ਫੜ ਲਓ, ਹੋਰ ਪੈਸੇ ਦੀ ਲੋੜ ਹੈ ਮੈਂ ਸ਼ਾਮ ਨੂੰ ਕੱਲ੍ਹ ਤੱਕ ਭੇਜ ਦਿਆਂ।
ਤੇ 1000 ਲੀਟਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, 1000 ਲੀਟਰ ਮੈਂ, ਓਏ 1000 ਲੀਟਰ ਡੀਜ਼ਲ ਮੈਂ ਟੈਂਕ 'ਚ ਨਾਲ ਲੈ ਕੇ ਆਇਆ, ਟੈਂਕ ਲਵਾ ਲਓ।
ਬਹੁਤ ਧੰਨਵਾਦ ਜੀ।
ਤੇ ਹੋਰ ਦੀ ਲੋੜ ਪਏ ਮੈਂਬਰ ਸਾਹਿਬ, ਤੁਸੀਂ ਆ ਸਾਡੇ ਮੈਂਬਰ ਆ, ਤੁਸੀਂ ਦੱਸ ਦਿਓ, ਮੈਂ ਸ਼ਾਮ ਤੱਕ ਜਾਂ ਪਲ ਤੱਕ ਜਦੋਂ ਲੋੜ ਪਈ ਤਾਂ ਅਸੀਂ ਭੇਜ ਦਾਂਗੇ।
ਦੂਜੇ ਨੰਬਰ ਦੀ ਬੇਨਤੀ ਸੁਣਿਓ।
ਇਹਨੂੰ 1500 ਕਰ ਦਿਓ ਜੀ।
ਕਿਹੜਾ?
ਡੀਜ਼ਲ ਨੂੰ 1500 ਲੀਟਰ ਕਰ ਦਿਓ।
ਤੁਸੀਂ ਐਂ ਕਰੋ, ਇੱਕ ਮਿੰਟ,
ਉਹ ਹੋ ਜਾਊਗਾ, 1000 ਆ ਗਿਆ, ਹੋਰ ਆ ਜਾਊਗਾ।
ਉਹ ਨਹੀਂ ਜੀ, ਗੱਲ ਮੇਰੀ ਹੋਈ।
ਇੱਕ ਮਿੰਟ, ਇੱਕ ਮਿੰਟ, 1000 ਆ ਗਿਆ?
ਹਾਂਜੀ।
ਤੁਹਾਨੂੰ ਚਾਹੀਦਾ ਕਿੰਨਾ?
ਨਹੀਂ, 1500 ਸਾਨੂੰ ਦੇ ਦਿਓ। ਖੇੜਾ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ 1500 ਕਰ ਦੂੰਗਾ।
ਨਹੀਂ, ਮੈਨੂੰ ਤੁਹਾਡੇ ਮਨ ਚ ਕਿੰਨਾ ਚਾਹੀਦਾ ਹੈ?
1500 ਸਾਨੂੰ ਦੇ ਦਿਓ ਜੀ, ਕਰ ਦਿਓ।
ਐਂ ਕਰ, 2000 ਹੋਰ ਆ ਜਾਂਦਾ।
1000 ਆ ਗਿਆ। ਹਾਂਜੀ ਹਾਂਜੀ। ਠੀਕ ਹੈ ਜੀ।
ਜਿਹੜੇ ਵੀਰ ਸਾਡੇ ਪਟਿਆਲੇ ਤੋਂ ਆ ਰਹੇ ਨੇ, ਸੰਗਰੂਰ ਤੋਂ ਵੀ ਆ ਰਹੇ ਨੇ, ਬੜੀ ਦੂਰੋਂ ਦੂਰੋਂ ਟਰਾਲੀਆਂ ਲੈ ਕੇ ਆ ਰਹੇ, ਸਾਡਾ ਫਰਜ਼ ਬਣਦਾ ਉਹਨਾਂ ਨੂੰ ਡੀਜ਼ਲ ਪਾ ਕੇ ਦੇਈਏ।
ਬਿਲਕੁਲ ਜੀ।
ਠੀਕ ਹੈ ਜੀ। ਦੂਜੇ ਨੰਬਰ ਤੇ
ਬਹੁਤ ਦੂਰ ਤੋਂ ਆ ਰਹੇ ਜੀ ਮਦਦ ਕਰਨ।
ਮੈਂ ਉਹੀ ਕਹਿ ਰਿਹਾ ਨਾ, ਤੁਸੀਂ ਐਂ ਕਰਦੇ ਆ, ਤੁਹਾਨੂੰ ਮੈਂ ਕਰਦਾ, ਤੁਹਾਡੇ ਬਹੁਤ ਮਿਹਨਤ ਹੈ, ਮੈਂ ਤੁਹਾਨੂੰ 1000 ਆ ਗਿਆ, 5000 ਲੀਟਰ ਭੇਜ ਦੇਣਾ ਡੀਜ਼ਲ।
ਅਸੀਂ ਕੁਛ ਨਾ ਕੋਈ ਪਾ ਦਈਏ। ਕੋਈ ਗੱਲ ਨਹੀਂ।
ਬੋਲੇ ਸੋ ਨਿਹਾਲ।
ਤੁਸੀਂ ਮੇਰੇ ਨਾਲ
ਦੂਜੀ ਬੇਨਤੀ ਵੀਰ ਜੀ, ਇੱਕ ਮਿੰਟ, ਦੂਜੀ ਬੇਨਤੀ ਸੁਣਿਓ। ਇਹ ਢਾਹ ਇੱਥੇ ਨਹੀਂ ਲੱਗੀ ਹੋਈ, ਇਦੋਂ ਪਰੇ ਵੀ ਆ, ਆ ਵੀ ਲੱਗੀ ਹੋਈ ਆ। ਇੱਥੇ ਸਾਰੰਗਪੁਰ ਪਿੰਡ ਹੈ ਜੀ ਨਾਲ 1.5 ਕਿਲੋਮੀਟਰ।
ਜਾਏ ਉੱਥੇ ਜਾਏ ਮੈਂ ਜਾਇਆ ਉੱਥੇ।
ਠੀਕ ਆ, ਧੁੱਲੇਵਾਲ ਵੀ ਆ।
ਉੱਥੇ ਦੇ ਆਏ।
ਹਾਂਜੀ ਹਾਂਜੀ।
ਉੱਥੇ ਸਮਾਨ ਵੀ ਦੇ ਆਏ, ਡੀਜ਼ਲ ਵੀ ਦੇ ਆਏ।
ਜੇ ਤੁਹਾਡੀ ਦੇਖੋ ਜੀ, ਸਾਡੀ ਪਾਰਟੀ ਉਹ ਆ ਜਿਹੜੀ ਸਾਡੇ ਨਾਲ ਖੜੇ।
ਯਾਰ ਆਪਾਂ ਪਾਰਟੀ ਕਰਕੇ ਨਹੀਂ ਹੈ, ਮੈਂ ਤਾਂ ਇਨਸਾਨੀਅਤ, ਆਪਾਂ ਤਾਂ ਇਨਸਾਨੀਅਤ ਕਰਕੇ ਹੈ।
ਸਾਨੂੰ ਹੁਣ ਨਹੀਂ ਨਹੀਂ, ਦੇਖੋ ਇਨਸਾਨੀਅਤ ਚਲੋ ਵੱਖਰੀ ਗੱਲ ਆ, ਚਲੋ ਤੁਸੀਂ ਪਾਰਟੀ ਦੇ ਕਰਕੇ ਵੀ ਆਓ। ਹੋਰ ਬਥੇਰੀਆਂ ਪਾਰਟੀਆਂ ਆਈਆਂ, ਹਜੇ ਤੱਕ ਦੇ ਕੇ ਕੁਝ ਨਹੀਂ ਗਈਆਂ।
ਅੰਕਲ ਨੇ ਸ਼ੁਰੂ ਤੋਂ ਆਪਣਾ ਬੜਾ ਦਿਲ ਕਰਕੇ ਕਹਿ ਕੇ ਰੱਖਿਆ, ਕਹਿੰਦਾ ਪੈਟਰੋਲ ਪੰਪ ਪਰ ਤੇ ਤੇਲ ਪਾ ਲਓ ਜੀ।
ਜਿਹੜੀ ਮੇਨ ਗੱਲ ਆ। ਹਾਂਜੀ,
ਕੋਈ ਗੱਲ ਨਹੀਂ, ਤੁਹਾਡੇ ਕੋਲੇ ਆ, ਰੋਜ਼ ਆਉਂਦੇ ਆ।
ਇਹਨਾਂ ਨੇ ਕਹਿ ਕੇ ਰੱਖਿਆ ਜੀ।
ਕੋਈ ਗੱਲ ਨਹੀਂ, ਤੁਸੀਂ ਐਂ ਕਰੋ,
ਉਹ ਆ ਗਿਆ 1000 ਲੀਟਰ।
2 ਲੱਖ ਰੁਪਈਆ, 5-500 ਦੀਆਂ ਗੁੱਟੀਆਂ ਜਿਹੜੀਆਂ ਸੁਖਬੀਰ ਬਾਦਲ ਨੇ ਦਿੱਤੀਆਂ ਨੇ, ਡੀਜ਼ਲ ਦੇ ਦਿੱਤਾ।
ਤੁਹਾਨੂੰ ਭੇਜ ਦੇਣਗੇ ਆ ਕੱਲ੍ਹ ਜਾਂ ਪਰਸੋਂ ਤੁਹਾਡੇ ਕੋਲੇ ਆਜੋ 5000 ਲੀਟਰ।
ਕੋਈ ਨਹੀਂ ਜੀ, ਕੋਈ ਗੱਲ ਨਹੀਂ ਸਰ, ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਠੀਕ ਹੈ, ਤੁਸੀਂ ਇਹਨਾਂ ਨੂੰ thank you. ਅੱਛਾ, 1000 ਲੀਟਰ ਤਾਂ ਨਾਲ ਹੈਗਾ, ਨਾਲ ਹੈਗਾ।
ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਜਿੱਥੇ ਕਿ 1000 ਲੀਟਰ ਤੇਲ, 2 ਲੱਖ ਰੁਪਈਆ ਸੁਖਬੀਰ ਬਾਦਲ ਨੇ ਜਿਹੜਾ ਦਿੱਤਾ ਲੋਕਾਂ ਨੂੰ ਇੱਥੇ ਬੰਨ ਦੇ ਉੱਤੇ ਆ ਕੇ। ਸਰ
ਇੱਥੇ ਜਿਵੇਂ ਇਹਨਾਂ ਨੂੰ ਤਾਰਾਂ ਦੀ ਲੋੜ ਸੀ, ਉਹ ਵੀ ਦੇਖੇਗੇ ਉਹਨਾਂ ਵਾਸਤੇ 2 ਲੱਖ ਰੁਪਏ ਦੇ ਕੇ ਤੇ ਕੋਈ 6000 ਲੀਟਰ ਡੀਜ਼ਲ।
ਜੀ। ਤੇ ਹੋਰ ਕੀ ਗੱਲਬਾਤ ਹੋਈ ਹੈ ਪਿੰਡ ਨਾਲ ਜੀ, ਕੀ ਮੰਗ ਕੀ ਹੈ ਇਹਨਾਂ ਦੀ ਹੋਰ?
ਉਹਨਾਂ ਮੇਨ ਹੈ ਕਿ ਸਰਕਾਰ ਜੇ ਬਣਦੀ ਆ ਪੱਕਾ ਕਰਨ ਦੀ ਹੈ।
ਠੀਕ ਹੈ ਜੀ।
ਤਾਂ ਇਹ ਤਸਵੀਰ ਹੈ ਤੁਹਾਨੂੰ ਅਸੀਂ ਸਾਂਝੀ ਕੀਤੀ ਹੈ। ਤਾਂ
ਲੈ ਮੈਂ ਤੈਨੂੰ ਜਗ੍ਹਾ ਦੇ ਦਿੱਤੀ, ਤੂੰ ਖੜ।
ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉੱਥੇ ਪਹੁੰਚੇ, ਉਹਨਾਂ ਨੇ ਤਕਰੀਬਨ 2 ਲੱਖ ਰੁਪਈਆ ਦਿੱਤਾ ਤੇ ਦੂਜੇ ਪਾਸੇ
ਦਿਓ ਵੀਰੇ, ਰਸਤਾ ਦਿਓ ਜੀ।
ਤਾਂ ਇਹ ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਜਿਵੇਂ ਉਹਨਾਂ ਨੇ 2 ਲੱਖ ਰੁਪਈਆ ਦੇਤਾ, ਨਾਲ ਦੀ ਨਾਲ 5-500 ਦੀਆਂ ਗੁੱਟੀਆਂ ਜਿਹੜੀਆਂ ਨਾਲ ਦੀ ਨਾਲ ਫੜਾ ਦਿੱਤੀਆਂ, ਤਾਂ ਦੂਜੇ ਪਾਸੇ 1000 ਲੀਟਰ ਤੇਲ। ਉਹ ਇੱਕ ਮੁੰਡੇ ਦੇ ਸਵਾਲ।
ਉੱਥੇ ਮੇਰੇ ਬਾਪੂ ਦਰਿਆ ਦੇ ਵਿੱਚ ਨੇ, 3 ਦਿਨਾਂ ਤੋਂ ਲੱਗੇ ਹੋਏ ਨੇ, ਮੇਰੇ ਪਿੰਡ ਵਾਲੇ ਲੱਗੇ ਆ। ਸਰ, ਇੱਕ ਵਾਰੀ ਉਹਨਾਂ ਕੰਨੀ ਜਾ ਕੇ ਤਾਂ ਦੇਖੋ ਜੀ।
ਮੇਰਾ ਦੱਸਾਂ ਕੀ ਹੈ, ਲੋਕੀ ਫਿਰ ਨਾ ਦੱਸਾਂ ਕੀ ਹੁੰਦਾ ਹੈ, ਆਉਂਦੇ ਇੱਕ ਦੂਜੇ ਨੂੰ ਧੱਕਾ ਮਾਰਦੇ ਆ, ਕੰਮ ਰੁਕ ਜੂਗਾ, ਕੰਮ ਰੁਕ ਜੂਗਾ।
ਤੁਹਾਡਾ ਸਤਿਕਾਰ ਕਰਦੇ ਆ ਜੀ।
ਨਹੀਂ, ਮੈਂ ਉਹੀ ਕਹਿ ਰਿਹਾ ਨਾ, ਕੰਮ ਰੁਕ ਜੂਗਾ ਸਾਰੇ। ਮੈਂ ਉਹਨਾਂ ਨਾਲ
ਸਰ, ਉਹਨਾਂ ਦੀ ਸੇਫਟੀ ਲਈ ਕੁਝ ਕਰੋ ਜੀ।
ਕਿਹੜੇ ਪਾਸੇ ਹੈ?
ਆਪਣਾ ਦਰਿਆ ਜਿੱਥੇ ਖਿਸਕਣ ਲੱਗਿਆ ਹੋਇਆ ਜੀ, ਖਾਰ ਪਈ ਆ, ਉੱਥੇ ਮੇਰੇ ਬਾਪੂ ਤੇ ਮੇਰੇ 4 ਚਾਚੂ ਲੱਗੇ ਹੋਏ ਆ ਜੀ।
ਅੱਛਾ, ਉੱਥੇ। ਤੇ ਸੇਫਟੀ ਵਾਸਤੇ ਕੀ ਕਰਨਾ ਚਾਹੀਦਾ?
ਸੇਫਟੀ ਸਰ, ਉਹਨਾਂ ਕੋਲ ਇੱਕ ਲਾਈਫ ਜੈਕਟ ਆ ਜੀ, ਇੱਕ ਰੱਸਾ ਉੱਤੋਂ ਜਿਹੜਾ।
ਤੁਹਾਨੂੰ ਕੀ ਚਾਹੀਦਾ? ਲਾਈਫ ਜੈਕਟ ਭੇਜ ਦੇ ਤੁਹਾਨੂੰ।
ਸਰ, ਉਹਨਾਂ ਦਾ ਮਾੜੇ ਇੱਕ ਵਾਰੀ ਤੁਸੀਂ ਨਾ ਆਪਣੀ ਟੀਮ ਨਾਲ ਲਗਾਓ ਜੀ, ਮਤਲਬ
ਮੈਂ ਟੀਮ ਇੱਥੇ ਕਿਹੜਾ ਮੁੰਡਾ
ਸਰ ਇੱਕ ਵਾਰੀ ਮੇਰੀ
ਕਿਹੜਾ? ਤੁਸੀਂ ਐਂ ਕਰੋ, ਇਹਨਾਂ ਨਾਲ ਤਾਲਮੇਲ ਮੇਰੇ ਨਾਲ ਰੱਖੋ।
ਹਾਂਜੀ ਵੀਰੇ।
ਡੀਜ਼ਲ ਵੀ ਨਾਲ ਆ, 2 ਲੱਖ ਵੀ ਨਾਲ ਆ ਯਾਰ। ਮੇਰੀ ਗੱਲ ਸੁਣੋ, 2 ਲੱਖ ਰੁਪਇਆ ਕੈਸ਼ ਦਿੱਤਾ, 1000 ਰੁਪਇਆ, 1000 ਲੀਟਰ ਨਾਲ ਲੈ ਕੇ ਆ ਡੀਜ਼ਲ, 5000 ਲੀਟਰ ਹੋਰ ਤੇਲ ਲੈ ਕੱਲ ਤੱਕ।
ਸਰ, ਇੱਕ ਗੱਲ ਹੋਰ।
ਹਾਂਜੀ ਹਾਂਜੀ ਹਾਂਜੀ।
ਇੱਕ ਮੇਰੇ ਨਾਲ ਕਰ ਲਿਓ, ਮੈਂ ਦਵਾਉਂਗਾ ਲਾਈਫ। ਇਹ ਵੱਡੀ ਗੱਲ ਹੈ ਜੀ।
ਤਾਂ ਬਿਲਕੁਲ ਇਹ ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚੇ ਸੀਗੇ ਦਰਿਆ ਦੇ ਕੰਢੇ। ਤਾਂ ਇਹ ਤਸਵੀਰ ਤੁਹਾਨੂੰ ਅਸੀਂ ਸਾਂਝੀ ਕੀਤੀ ਹੈ। ਤਾਂ ਹੁਣ ਅੱਗੇ ਵੱਲ
ਆ ਮੈਂ ਨਾਲ ਕਿੱਥੇ ਆ ਬਾਬਾ?
ਤਾਂ ਇਹ ਤਸਵੀਰ ਤੁਹਾਨੂੰ ਅਸੀਂ ਸਾਂਝੀ ਕੀਤੀ ਹੈ, ਜਿਵੇਂ 2 ਲੱਖ ਰੁਪਏ ਦਿੱਤਾ, ਜਿਹੜੀਆਂ ਡਿਮਾਂਡ ਸੀਗੀਆਂ ਉਹ ਰੱਖ ਦਿੱਤੀਆਂ। ਤਾਂ ਸੁਖਬੀਰ ਬਾਦਲ ਜਿਹੜੇ ਹੁਣ ਅੱਗੇ ਵੱਲ ਨੂੰ ਜਾਣਗੇ। ਤਾਂ ਤੁਹਾਨੂੰ ਅਸੀਂ ਤਸਵੀਰ ਸਾਂਝੀ ਕੀਤੀ ਹੈ ਇੱਥੋਂ ਦਰਿਆ ਦੇ ਕੰਢੇ ਤੋਂ ਬਿਲਕੁਲ। ਤਾਂ ਇਸ ਪਾਸੇ ਅਸੀਂ ਉਸ ਮੁੰਡੇ ਨਾਲ ਵੀ ਗੱਲ ਕਰਾਂਗੇ ਜਿਨ੍ਹਾਂ ਨੇ ਇਹਨਾਂ ਨੂੰ ਸਵਾਲ ਕੀਤੇ ਤੇ ਦੂਜੇ ਪਾਸੇ ਜਿਨ੍ਹਾਂ ਨੇ ਪੈਸੇ ਦਿੱਤੇ। ਸਰ, ਇੱਕ ਸਵਾਲ, ਜਿਹੜੇ ਬੱਚੇ ਦੇ ਸਵਾਲ ਸੀਗੇ ਉਹ ਪੂਰੇ ਕਰਕੇ ਜਾਓਗੇ, ਜਿਵੇਂ 2 ਲੱਖ ਰੁਪਏ
ਬੰਦੇ ਦੀ ਡਿਊਟੀ ਲਾਤੀ ਮੈਂ।
ਤਾਂ ਇੱਕ ਬੰਦੇ ਦੀ ਡਿਊਟੀ ਲਾ ਦਿੱਤੀ ਆ। ਤਾਂ ਤਸਵੀਰ ਤੁਹਾਨੂੰ ਸਾਂਝੀ ਕੀਤੀ ਹੈ ਸਤਲੁਜ ਦਰਿਆ ਤੋਂ ਕੰਢੇ ਤੋਂ। ਤਾਂ ਜਿਵੇਂ ਇੱਥੇ ਇਕੱਠ ਹੋਇਆ ਹੋਇਆ, ਲਗਾਤਾਰ ਪਾਣੀ ਨੂੰ ਰੋਕਣ ਦੀ ਕੋਸ਼ਿਸ਼ਾਂ ਨੇ। ਤਾਂ ਇੱਕ ਬੰਦੇ ਨੂੰ ਜਿਹੜੇ ਨੇ 2 ਲੱਖ ਰੁਪਇਆ ਸੌਂਪਿਆ ਗਿਆ, ਤੇਲ ਸੌਂਪਿਆ ਗਿਆ 1000 ਲੀਟਰ। ਸੁਖਬੀਰ ਸਿੰਘ ਬਾਦਲ ਜਿਹੜੇ ਇੱਥੇ ਪਹੁੰਚੇ ਸੀਗੇ, ਉਹਨਾਂ ਜਿਹੜਾ 2 ਲੱਖ ਰੁਪਇਆ ਉਹ ਇੱਥੇ ਜਿਹੜੇ ਇੱਕ ਮੌਤਵਾਰ ਸੀਗੇ ਉਹਨਾਂ ਨੂੰ ਦਿੱਤਾ ਗਿਆ। ਹੁਣ ਉਹ ਕੌਣ ਸੀਗੇ ਸਾਡੇ ਧਿਆਨ 'ਚ ਆਉਂਦੇ ਆ ਤਾਂ ਅਸੀਂ ਗੱਲ ਕਰਦੇ ਹਾਂ। ਤੇ ਇੱਕ ਨੌਜਵਾਨ ਨੇ ਸਵਾਲ ਕੀਤੇ ਇੱਥੇ ਆ ਕੇ ਕਿ ਵੀ ਇਹ ਚੀਜ਼ਾਂ ਨੇ, ਇੱਥੇ ਵਿੱਚ ਜਾਓ, ਉੱਥੇ ਜਾ ਕੇ ਕੰਮ ਕਰੋ। ਤੇ ਤੁਹਾਡੇ ਨਾਲ ਤਸਵੀਰ ਆ, ਇਹ 1000 ਲੀਟਰ ਤੇਲ ਦਾ ਜਿਹੜਾ ਉਹ ਦੇ ਕੇ ਗਏ ਨੇ।
ਭਾਈ ਲੋਕ ਵਿਰੋਧ ਕਰਦੇ ਅਗਲੇ ਤਾਂ ਕਹਿ ਦੋ।
ਵਿਰੋਧ ਕੀਤਾ ਜੀ?
ਹਾਂ, ਥੱਲੇ ਲੋਕਾਂ ਨੇ ਕਰਿਆ ਯਾਰ ਜਾ ਕੇ। ਥੱਲੇ ਮੁੰਡਿਆਂ ਸੁਣ ਕੇ ਜਿਹੜੇ ਸੇਵਾ ਕਰਦੇ ਆ। ਹਾਂਜੀ, ਥੱਲੇ ਜਿਹੜੇ ਸੇਵਾ ਕਰਦੇ ਨੇ ਥੱਲੇ ਕਹਿੰਦੇ ਸਾਡੇ ਇਹਦਾ ਮੋਤਬਾਰ ਆ।
ਨਹੀਂ ਚਲੋ ਚਲੋ, ਉਹ ਜਿਵੇਂ ਕਹਿੰਦੇ ਚਲੋ ਵਿਰੋਧ ਵੀ ਹੋਇਆ, ਅਸੀਂ ਵੀ ਦੇਖਿਆ ਆ।
ਥੱਲੇ ਜਿਹੜੇ
ਆਹ ਕਹਿੰਦੇ ਤੇਲ ਵੀ ਦੇ ਕੇ ਗਏ, ਕਹਿੰਦੇ 1000 ਲੀਟਰ ਤੇ 2 ਲੱਖ ਰੁਪਇਆ ਦੇ ਗਏ।
ਭਰਾਵਾ ਤਾਂ ਲੰਗਰ ਵਰਤਾ ਰਹੇ ਤੇ ਥੱਲੇ, ਸਾਨੂੰ ਕਿਆ ਪਤਾ ਕਿਆ ਕਹਿ ਕੇ ਗਿਆ, ਤੇ ਜਦੋਂ ਦੇਖਾਂਗੇ ਲੱਗਦਾ ਲਾਈਵ ਦੇਖਾਂਗੇ ਜਾਂ ਨਿਊਜ਼ ਦੇਖਾਂਗੇ ਪਤਾ ਲੱਗੇਗਾ।
ਹਾਂ,
ਦੇਖ ਲੈ ਹਾਲਾਤ, ਦੇਖ ਲੈ ਹਾਲਾਤ, ਦੇਖੋ ਆਪਣੇ ਪੰਜਾਬੀਆਂ ਦੇ, ਇਹ ਤਲਵੇ ਚੱਟ ਲਏ ਲੋਕਾਂ ਨੇ ਆ ਕੇ, 5 ਮਿੰਟ ਵੀ ਨਹੀਂ ਖੜਿਆ ਗਿਣ ਕੇ। ਇਹ ਗੁਰੂ ਗ੍ਰੰਥ ਸਾਹਿਬ
ਉਹ ਤਾਂ ਕਹਿੰਦੇ ਕਿ 2 ਲੱਖ ਰੁਪਇਆ ਦੇ ਕੇ 1000 ਲੀਟਰ ਤੇਲ।
ਵੀਰੇ ਸਾਨੂੰ ਲੋੜ ਨਹੀਂ, ਚੋਰੀ ਦੇ ਪੈਸੇ ਦੀ ਲੋੜ ਨਹੀਂ, ਇਹ ਗੋਲਕਾਂ ਦੇ ਪੈਸੇ ਦੀ ਲੋੜ ਨਹੀਂ, ਸਾਨੂੰ ਸਿੱਖ ਸੰਗਤ ਦਾ ਪੈਸਾ, ਇਹ ਪੰਥ ਦਾ ਪੈਸਾ ਵੇਚ ਕੇ, ਪੰਥ ਨੂੰ ਵੇਚ ਕੇ ਖਾ ਕੇ ਪੰਜਾਬ ਵੇਚਤਾ। ਕੰਮ ਤਾਂ ਇਹਨਾਂ ਨੇ ਖਰਾਬ ਕਰਿਆ। ਆਹ ਦੇਖ ਲਓ, ਇਹਨਾਂ ਨੇ ਸਰਕਾਰਾਂ ਨੇ ਤਲਵੇ ਚੱਟ ਲਏ ਬਾਈ ਜੀ, ਜੀਬਾਂ ਚੰਗੀ ਤਰ੍ਹਾਂ ਜੀਭ ਮਾਰੀ, 2 ਮਿੰਟ ਵੀ ਨਹੀਂ ਖੜਿਆ ਸੁਖਬੀਰ ਬਾਦਲ।
ਉਹ ਕਹਿੰਦੇ ਹੋਰ ਥਾਵਾਂ ਤੇ ਵੀ ਜਾਣਾ, ਸਾਰੇ ਥਾਵਾਂ ਤੇ ਮਦਦ ਭੇਜਣੀ।
ਲੋੜੇ ਨਹੀਂ ਬਾਈ ਸਾਨੂੰ ਉਰੇ ਕਿਸੇ ਲੀਡਰ ਦੀ ਲੋੜ ਨਹੀਂ, ਸਾਨੂੰ ਵੇਚ ਕੇ ਖਾ ਗਏ। ਆਹ ਮਾਈਨਿੰਗ ਦੇਖ ਲਓ, ਜੇ ਮਾਈਨਿੰਗ ਨਾ
ਉਹ ਖੁਸ਼ਿੰਦਰ ਸਿੰਘ ਹੋਰਾਂ ਨੇ 2 ਲੱਖ ਰੁਪਇਆ ਫੜਿਆ, ਉਹਨਾਂ ਨੇ ਮਦਦ ਫੜੀ ਆ।
ਉਹ ਬਾਈ ਸਾਹਿਬ ਦੋ, ਮੈਂ ਤੈਨੂੰ ਦੱਸਦਾ ਰਿਹਾ ਬਾਈ, 2 ਲੱਖ ਇਹ ਵੀ ਸਿੱਖ ਸੰਗਤ ਦਾ ਹੀ ਪੈਸਾ, ਗੋਲਕਾਂ ਦਾ ਪੈਸਾ ਤੁਹਾਨੂੰ ਦੇ ਰਹੇ ਆ। ਤੁਹਾਡਾ ਸਿਰ ਤੁਹਾਡੀ ਜੁੱਤੀਆਂ ਸਾਡੇ ਹੀ ਪੈ ਰਹੀਆਂ, ਸਾਡੀ ਸਿੱਖ ਸੰਗਤ ਦਾ ਪੈਸਾ ਹੈ, ਤੁਹਾਡਾ ਗੁਰੂ ਗ੍ਰੰਥ ਸਾਹਿਬ ਨਹੀਂ ਬਖਸ਼ਿਆ ਇਹ ਲੋਕਾਂ ਨੇ, ਤੁਸੀਂ ਫੇਰ ਇਹਨਾਂ ਸਰਕਾਰਾਂ ਦੇ ਤਲਵੇ ਚੱਟਦੇ ਫਿਰਦੇ ਆ।
10 ਮਿੰਟ ਬਾਈ ਨੂੰ ਸਾਈਡ ਤੇ ਲੈ ਜਾਓ ਯਾਰ।
ਤਾਂ ਬਿਲਕੁਲ ਉਹਦਾ ਟਰੈਕਟਰ ਖੜਿਆ ਹੋਇਆ ਬਈ, ਤੁਸੀਂ ਕੀ ਗੱਲ ਕਰੀ ਜਾਂਦੇ ਹੋ? ਅਸੀਂ ਤਾਂ ਪਹਿਲੇ ਦਿਨ ਤੋਂ ਲੱਗੇ, ਟਰੈਕਟਰ ਆ ਖੜਾ ਹੋਇਆ, ਉਹਨੂੰ ਹਟਾਓ ਪਹਿਲਾਂ।
ਵੀਰ ਜੀ, ਉਧਰ ਫੌਜੀ ਵੀਰ ਵਿਹਲੇ ਖੜੇ ਆ, ਕੰਮ ਕਰਨ ਦਾ ਟਾਈਮ ਆ, ਕਦੇ ਮੰਤਰੀ ਕੋਈ ਆ ਜਾਂਦਾ, ਕਦੇ ਕੋਈ, ਫੋਟੋ ਖਿਚਾ ਕੇ ਕਿਆ ਫਾਇਦਾ?
ਨਹੀਂ ਆ ਲੰਘਣਾ।
ਹੇਠਾਂ ਕੇ ਸੰਗਤ ਨਾਲ ਕੰਮ ਕਰੋ। ਅਸੀਂ ਤਾਂ ਲੋਕ 50 ਕਿਲੋਮੀਟਰ ਤੇ ਕੋਈ 100 ਕਿਲੋਮੀਟਰ ਤੇ ਸੇਵਾ ਕਰਨ ਆਇਆ ਵਾ, ਇੱਥੇ ਵਿਘਨ ਪੈਂਦਾ, ਕਿਆ ਫਾਇਦਾ ਵੀਰੇ? ਜਿਹੜਾ ਲਾਹਾ ਲੈ ਲਓ ਜੇ ਬੰਨ ਟੁੱਟ ਗਿਆ।
ਨਹੀਂ, ਕਿਹੜਾ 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 ਪੈ ਰਿਹਾ ਵਿਘਨ, ਤੁਸੀਂ ਦੱਸੋ ਕਿਹੜਾ ਕਿਹੜਾ ਪੈ ਰਿਹਾ? ਉਹ ਸਾਈਡ ਤੇ ਕੀਤਾ ਟਰੈਕਟਰ ਦਾ ਉਹਨਾਂ ਨੂੰ।
ਉਹ ਵੀਰ ਜੀ, ਤੁਸੀਂ ਇੰਟਰਵਿਊ ਸਾਈਡ ਤੇ ਕਰ ਲਓ, ਸਾਨੂੰ ਕੋਈ ਉਹ ਨਹੀਂ ਹੈਗਾ, ਤੁਹਾਡੇ ਅਸੀਂ ਵੈਰੀ ਨਹੀਂ ਹੈਗੇ। ਜੇ ਤੁਹਾਡੇ ਨਾਲ ਵੀ ਅਸੀਂ ਚੱਲਦੇ, ਜੇ ਤੁਹਾਡੀਆਂ ਖਬਰਾਂ ਲਾਉਂਦੇ ਤਾਂ ਪ੍ਰਸ਼ਾਸਨ ਜਾਗਦਾ ਸੀ, ਇਦਾਂ ਨਹੀਂ ਕਹਿੰਦੇ।
ਨਹੀਂ, ਮੈਂ ਤਾਂ ਆਪਾਂ ਤਾਂ ਤੁਹਾਡੇ ਨਾਲ ਹੀ ਆ।
ਬਸ ਅਸੀਂ ਤੁਹਾਨੂੰ ਕਿਹਾ ਸਾਈਡ ਤੇ ਹੋ ਕੇ ਕਰ ਲਓ ਵੀਰੇ, ਸਾਈਡ ਤੇ ਹੋ ਕੇ।
ਮੈਂ ਤਾਂ ਕਹਿ ਰਿਹਾ ਜੇ ਤੁਹਾਨੂੰ ਵਿਘਨ ਲੱਗ ਰਿਹਾ ਉਹ ਸਾਈਡ ਤੇ ਕਰਾ ਦਿੱਤਾ ਜਾਵੇ ਜਿਹੜਾ
ਅਸੀਂ ਤੇ ਇਹ ਨਹੀਂ, ਅਸੀਂ ਗੁੱਸੇ ਨਹੀਂ ਹੈਗੇ ਤੁਹਾਨੂੰ ਕਹਿੰਦੇ ਕੰਮ।
ਵੀਰ ਜੀ,
ਵਿਘਨ।
ਹਾਂਜੀ, ਕੰਮ ਰੁਕਦਾ, ਹੋਰ ਅਸੀਂ ਤੁਹਾਡੇ ਵਿਰੋਧੀ ਨਹੀਂ ਹੈਗੇ।
ਕੰਮ ਰੁਕਦਾ, ਕੰਮ ਰੁਕ ਰਿਹਾ, ਪਬਲਿਕ ਸਾਰੀ ਉਰੇ ਆ ਕੇ ਖੜ ਗਈ। ਇਹ ਹੁਣ ਕੰਮ ਹੀ ਨਹੀਂ ਕਰੂੰਗੇ ਤਾਂ ਆਪੇ ਢਾਹ ਲੱਗਣੀ ਦਰਿਆ ਦੀ।
ਹੇਠਾਂ ਮਿਲਟਰੀ ਖਾਲੀ ਪਈ ਹੈ, ਹੇਠਾਂ ਕੈਮਰਾ ਮਾਰੋ, ਮਿਲਟਰੀ ਵਿਹਲੀ ਹੈ, ਸਾਈਡ ਹੋ ਜੀ, ਸਾਈਡ ਹੋ ਜੀ, ਦਿਖਾਓ ਸਾਰੇ ਵਿਹਲੇ। ਮੈਂ ਝੂਠ ਬੋਲਦਾ? ਕੈਮਰਾਮੈਨ ਮਾਰੋ ਕੈਮਰਾ, ਕੈਮਰਾ ਮਾਰੋ ਜੇ ਮੈਂ ਝੂਠ ਬੋਲਦਾ।
ਇਹ ਰੁਕਾਵਟ
ਹੇਠਾਂ ਮਿਲਟਰੀ ਵਿਹਲੀ ਖੜੀ ਹੈ, ਕੋਈ ਥੈਲਾ ਨਹੀਂ ਜਾ ਰਿਹਾ। ਸਾਰੀ ਸੰਗਤ ਇੱਥੇ, ਸੁਖਬੀਰ ਬਾਦਲ ਜੀ ਆ ਕੇ ਉਹਨਾਂ ਦੇ ਪਿੱਛੇ ਲੱਗ ਗਏ। ਆ ਮੁੰਡੇ ਟਰੈਕਟਰ ਲਾਤਾ, ਹੁਣ ਬੰਦੇ ਕੰਮ ਕਿੱਥੋਂ ਕਰਨਗੇ? ਸੰਗਤ ਦੂਰ ਦੂਰ ਤੋਂ ਆਈ ਵੀ।
ਉਹ ਕਹਿੰਦੇ ਕਿ ਵੀ ਸੰਗਤ ਨੂੰ ਪੈਸੇ ਦੇਣ ਆਏ ਸੀ, ਕਹਿੰਦੇ ਇਸ ਕਰਕੇ ਕਹਿੰਦੇ ਇੱਥੇ ਖੜ ਗਏ ਸਾਰੇ।
ਉਹ ਪੈਸੇ ਹੇਠਾਂ ਜਾ ਕੇ ਵੀ ਦੇ ਸਕਦੇ ਆ ਜੀ, ਪੈਸੇ ਹੇਠਾਂ ਜਾ ਕੇ ਵੀ ਦੇ ਸਕਦੇ ਸੰਗਤ, ਜਿਹੜਾ ਫੌਜੀ ਵੀਰਾਂ ਨੂੰ ਵੀ ਮਿਲ ਲੈਂਦੇ।
ਪਰ ਇਹ ਨੌਜਵਾਨ ਨਾਰਾਜ਼ ਵੀ ਹੋਏ।
ਉਹ ਜਿਹੜੇ ਆਪਣੇ ਬਾਰਡਰ ਤੇ ਰਾਖੀ ਕਰਦੇ, ਉੱਥੇ ਵੀ ਮਰਦੇ ਆ, ਉਰੇ ਵੀ ਮਰਦੇ ਆ, ਨਾਲ ਅਸੀਂ ਲੱਗੇ ਵੇ ਆ।
ਪੈਸੇ ਦਾ ਜਿੰਨਾ ਥੈਲਾ ਆ ਰਿਹਾ ਸੰਗਤ ਲੈ ਕੇ ਆ ਰਹੀ ਆ ਵੀਰੇ। ਇਹ
ਅਸੀਂ ਕਿਹੜਾ ਆਪਣੇ ਘਰ ਲਈ ਲੱਗੇ ਵੇ? ਮੇਰੇ ਕਿਹੜਾ ਘਰਾਂ ਪਾਣੀ ਵੜਨਾ? ਅਸੀਂ ਫਿਰ ਵੀ 4 ਦਿਨ ਹੋ ਗਏ ਉਰੇ ਲੱਗਿਆਂ ਨੂੰ।
9 ਵਜੇ ਢਾਹ ਲੱਗ ਜਾਂਦੀ ਹੈ ਉਰੇ ਲੱਗਣ, ਜਿਹੜੇ 2 ਘੰਟੇ ਲੱਗੇ ਸਾਨੂੰ ਉਹੀ ਲਾਹੇ ਦੇ। 2 ਘੰਟੇ 9 ਵਜੇ ਰੋਜ਼ ਭੱਜਣਾ ਪੈ ਨੇ ਉਰੇ, ਹੁਣ 2 ਘੰਟੇ ਹਨੇਰਾ ਹੋ ਜਾਣਾ।
ਨਾਲੇ ਵੀਰੇ ਉੱਥੇ ਜਾ ਕੇ ਦੇਖੋ, ਨਹੀਂ ਨਹੀਂ ਚਲੋ ਉੱਥੇ ਦੇਖੋ
ਅਸੀਂ ਤਾਂ ਇੱਥੇ ਆ ਬਈ, ਅਸੀਂ ਤਾਂ ਰੋਜ਼ ਦੇਖ ਰਹੇ ਹਾਂ।
ਵੀਰੇ ਬੰਦੇ ਰਾਜਪੁਰਾ, ਕੁਰਾਲੀ, ਚੰਡੀਗੜ੍ਹ ਤੱਕ ਦੇ ਆਏ ਵੇ ਆ ਬਾਈ।
ਨੀਚੇ ਤੋਂ ਖੜ ਰਿਹਾ ਉਹ, ਜੇ ਇਹ ਜਾਣਗੇ ਤਾਂ ਥੱਲੇ ਉੱਥੇ ਲੱਗਣਗੇ, ਇਹ ਇੱਥੇ ਖੜੇ ਨੇ।
ਮੋਰਿੰਡਾ ਸਾਰੇ ਜ਼ਿਲ੍ਹਿਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਡੇ ਪ੍ਰਸ਼ਾਸਨ ਦੇ ਤੇ ਮੈਂ ਕਰਦਾ, ਜਿਹੜੇ ਸਾਡੇ ਛੋਟੇ ਜਿਹੇ ਸੱਦੇ ਤੇ
ਦੂਰ ਦੂਰ ਤੋਂ ਰਾਜਪੁਰਾ, ਪਟਿਆਲਾ, ਕੋਈ ਜ਼ਿਲ੍ਹਾ ਹੈ ਨਹੀਂ ਜਿੱਥੋਂ ਸਾਡੇ ਲਈ ਸੇਵਾ ਨਹੀਂ ਪਹੁੰਚਦੀ। ਅਸੀਂ ਉਹਨਾਂ ਦਾ ਤੁਹਾਡੇ ਮਾਧਿਅਮ ਧੰਨਵਾਦ ਕਰਦੇ, ਇੱਦਾਂ ਹੀ ਸਾਡੇ ਨਾਲ ਬੜੇ ਬਾਈ ਰਹੇ ਹੋ ਤੁਸੀਂ ਸਾਡੇ।
ਆਰਮੀ ਬੁਲਾ ਰਹੀ, ਤੁਸੀਂ ਅੱਗੇ ਵੱਲ ਨੂੰ ਜਾਓ, ਕਹਿੰਦੇ ਜਾਲ ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਸਾਂਝੀ ਕੀਤੀ ਹੈ।
ਹਾਂਜੀ, ਚੱਲੇ ਜੀ।
ਸੁਖਬੀਰ ਸਿੰਘ ਬਾਦਲ ਨੂੰ ਤਿੱਖੇ ਸਵਾਲ ਵੀ ਕੀਤੇ ਗਏ। ਸਵਾਲ ਕਿਹਨਾਂ ਨੇ ਕੀਤੇ? ਬਜ਼ੁਰਗਾਂ ਨੇ ਵੀ ਕੀਤੇ, ਨੌਜਵਾਨਾਂ ਨੇ ਵੀ ਕੀਤੇ, ਪਰ ਸੁਖਬੀਰ ਸਿੰਘ ਬਾਦਲ ਪਹੁੰਚੇ, 1000 ਲੀਟਰ ਤੇਲ ਦੇ ਦਿੱਤਾ, ਕਹਿੰਦੇ 1500 ਹੋਰ ਭੇਜਾਂਗੇ। 2 ਲੱਖ ਰੁਪਈਆ ਜਿਹੜਾ ਖੁਸ਼ਿੰਦਰ ਸਿੰਘ ਨੇ ਇੱਕ ਜਿਹੜੇ ਇੱਥੇ ਉਹਨਾਂ ਨੂੰ ਫੜਾਇਆ ਗਿਆ, ਉਹ 2 ਲੱਖ ਰੁਪਈਆ ਕਹਿੰਦੇ ਜੋ ਤੇਲ ਜਾਂ ਕੋਈ ਚੀਜ਼ਾਂ ਉਹ ਚ ਲਾਏ ਜਾਵੇ।
ਉਹਨਾਂ ਦੀ ਜੇਬਾਂ
ਨਹੀਂ, ਇਹ ਗੱਲ ਨਾ ਕਹੋ, ਚਲੋ ਵਰਤ ਲੈਣਗੇ ਉਸ ਹਿਸਾਬ ਨਾਲ। ਤਾਂ ਇਹ ਤਸਵੀਰ ਤੁਹਾਨੂੰ ਅਸੀਂ ਸਾਂਝੀ ਕੀਤੀ ਹੈ ਜੋ ਕਿ ਸਤਲੁਜ ਦਰਿਆ ਦੇ ਕੰਢੇ ਵਜੀਦਪੁਰ ਦੇ ਕੋਲ ਪੈਂਦੇ, ਰਸੀਦਪੁਰ ਪਿੰਡ ਦੇ ਕੋਲ ਪੈਂਦੇ ਥਾਵਾਂ ਜਿਹੜੀਆਂ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ। ਤਾਂ ਹੁਣ ਲੋਕ ਇੱਥੇ ਜਿਵੇਂ ਪਹੁੰਚੇ ਹੋਏ ਨੇ, ਕੰਮ ਕਰ ਰਹੇ ਨੇ, ਤਾਂ ਪੋਲੀਟੀਸ਼ੀਅਨ ਵੀ ਆ ਕੇ ਮਦਦ ਕਰਨ ਦੀ ਕੋਸ਼ਿਸ਼ ਕਰ ਰਹੇ ਆ।